ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਿਲੋ ਭਾਈ ਸੋਨੀ ਨੂੰ। ਸੋਨੀ ਕਰ ਮੂੰਹ ਕਰ ਗਲੀ ਨੂੰ ਵੀ ਆ ਗਿਆ, ਆ ਗਿਆ
ਹਾਂਜੀ ਹਾਂਜੀ।
ਆ ਸ਼ੈੱਡ ਦੀ ਤੇ ਸ਼ੈੱਡ ਦੀ ਤਿਆਰੀ ਚੱਲਦੀ ਆ।
ਸਾਰੀ ਬਰਸਾਤ ਦੇ ਬਾਅਦ ਹੁਣ।
ਹੈ
ਬਾਹਰ ਕਰਤੀ ਕੱਲ ਪਾ ਦੇਣੀ ਆਪਾਂ ਨੇ।
ਠੀਕ ਆ ਡੱਬੀ, ਆ ਡੱਬੀ ਠੀਕ ਆ।
ਬਹੁਤ ਆ।
ਬਹੁਤ ਆ।
ਇਹ ਪਹਿਲਾਂ ਜੇ ਦੋ ਤਿੰਨ ਦੀ ਗਏ ਤੇ ਮੈਂ ਤੂੰ ਡੇਢ ਦੀ ਪਾ ਲੋਹੇ ਦੇ ਨੂੰ।
ਉਹ ਤਿੰਨ ਦੀ ਕਰਨੀ ਗਿਆ ਜਾਂ ਵਜਨੇ ਵਧਾਉਣਾ ਫਿਰ ਤਾਂ ਦਸ ਕਿਲੋ ਦੀ ਇੱਕ ਲੈਂਥ ਤੋਂ ਵਧਣ ਲੱਗਿਆ ਤੇਰਾ ਤੀਹ ਚਾਲੀ ਕਿਲੋ ਹੋਰ ਵੱਧ
ਉਹੀ ਗੱਲ ਹੈ,
ਲੋਹੇ ਦੇ ਟੀਨਾਂ ਤਾਂ ਕੁਛ ਨਹੀਂ ਕਹਿੰਦੀਆਂ ਇਹ।
ਜਾਣਾ।
ਲੋਹੇ ਦੀ ਟੀਮ ਤਾਂ ਠੀਕ ਆ। ਇਹ
ਨਾਲੇ ਬਾਇਆ ਨਹੀਂ ਕੁਛ ਵੀ ਦਸ
ਇਹਨੂੰ ਤਾਂ ਸਕਰੂਏ ਲੱਗ ਜਾਣੇ ਸੋਨੀ।
ਸਕਰੂ ਲਾ ਲੈਣੇ, ਸਕਰੂ ਲਾ ਲੈਣੇ।
ਕਿਲੋ ਲਾ ਦੇ।
ਕੋਈ ਤਾਂ ਬੜੀਆਂ ਟੀਨਾਂ ਨੂੰ ਲਾਉਣ ਨੂੰ ਫਿਰਦਾ ਤਾਂ ਜਿਹੜੀਆਂ ਪੱਥਰ ਵਾਲੀਆਂ।
ਹੋਰ ਕਿਆ, ਅਸੀਂ ਤਾਂ ਬਾਹਰ ਡੇਢ ਫੁੱਟ ਰੱਖੀ ਕਿ ਦੋ ਫੁੱਟ, ਇਹਦੇ ਬਾਹਰ ਇੱਕ ਫੁੱਟ ਰੱਖੀ, ਡੇਢ ਡੇਢ ਫੁੱਟ ਇਹਦੇ ਬਾਹਰ ਰੱਖ ਲਈ ਹੁਣ।
ਡੇਢ ਫੁੱਟ ਆਇਆ
ਬਾਦੇ ਹੁਣ ਦੇਖ ਆ ਟਰਾਲਾ ਦੇਖ ਇੱਧਰ ਨੂੰ ਆ ਕੈਮਰਾਮੈਨ ਜੀ,
ਹੂੰ ਉਰੇ ਆਓ।
ਇੱਧਰ ਵੀ ਦੋ ਫੁੱਟ ਜਗ੍ਹਾ ਬਚ ਗਈ ਟਰਾਲੇ ਨੂੰ, ਦੋ ਢਾਈ ਫੁੱਟ ਤੇਰੀ ਇੱਧਰ ਬਚ ਜਾਣੀ।
ਹਾਂ, ਦੋ ਫੁੱਟ ਢਾਈ ਫੁੱਟ ਇੱਧਰ ਵੱਜ ਦੋ।
ਇਹਨੂੰ ਹੋਰ ਕੰਧ ਦੇ, ਇਹਨੂੰ ਕੰਧ ਦੇ ਗੱਲ ਹੋਰ ਲਾ ਦੇ, ਤੇਰੀ ਐਨ ਪ੍ਰੋਪਰ ਜਗ੍ਹਾ ਬਣ ਗਈ ਟਰਾਲੇ ਨੂੰ।
ਹਾਂ, ਇਹ ਸਿੱਧਾ ਹੀ ਖੜਾ ਦੇ। ਹਾਂ ਠੀਕ ਹੈ।
ਠੀਕ ਹੈ ਨਾ?
ਇਹ ਹੁਣ ਉੱਥੇ ਅਸੀਂ ਜਾਂਦੇ ਨਾ ਗਾਹਾਂ, ਉੱਥੇ ਆ ਉੱਥੇ ਜਾਂਦੇ ਮੈਂ ਦੋ ਢਾਲ ਜਾਂਦੀ ਸੀ
ਦੇਖੋ ਜੀ, ਉਹ ਜ਼ਰੂਰ ਫਿੱਟ ਕਰਾ ਦੀ ਜਿਹੜਾ ਆਪਣਾ ਜਮਦੂਦ ਆ ਦੋ ਸਾਲ ਵਾਲਾ।
ਕਿਆ ਲਓ ਜਾਂਚ ਕਰਨੇ ਰੱਖਿਆ ਵਿਆ ਉਹ ਚਾਰਜ ਹੋ ਜੂਵੇ ਅਗਲਾ।
ਉਹਨੂੰ ਦੋ ਸਾਲ ਹੋ ਗਏ ਉਹਨੂੰ।
ਲਾਈਟ ਨੂੰ
ਹਾਂ, ਅਸੀਂ ਅਠਾਰਾਂ ਸੌ ਦੀ ਮੰਗਾਈ ਸੀ, ਸਾਨੂੰ ਕੋਈ ਬੰਦੇ ਟਿਚਰਾਂ ਕਰਦੇ ਤੇ ਵੀ ਮਹਿੰਗੀ ਆ, ਇਹ ਕਿੱਥੇ ਚੱਲਣੀ ਆ।
ਗਾਹ ਕਹਿੰਦੇ ਅੱਗੇ ਚੱਲਣੀ ਹੈ।
ਨਾ ਵਧੀਆ ਚੀਜ਼ ਆ ਤਾਂ।
ਬਹੁਤ ਵਧੀਆ।
ਵਧੀਆ, ਜਦੋਂ ਭਾਰਤ ਪਾਕਿਸਤਾਨ ਦੀ ਲੜਾਈ ਸੀ ਸਾਨੂੰ ਸਪੈਸ਼ਲ ਕੱਪੜੇ ਕੇ ਬੰਨਣੀ ਪਈ ਏ।
ਤੇ ਬਾਈ ਮੈਚ ਵੀ ਆਪੇ ਹੀ ਦੇਖ ਹੁੰਦੇ ਆ ਜਿੰਨੇ ਵੀ ਇੰਡੀਆ ਭਾਰਤ ਦੇ ਹੁੰਦੇ।
ਉਹਦੇ ਮੈਚ ਕਿਹੜਾ ਦਿਖ ਜੂਗਾ
ਨਹੀਂ ਹੈ ਲਾਈਟ ਕਾਲੇ ਜਿੱਕਣਾ ਲਾਈਟ ਭੱਜ ਜਾਂਦੀ ਹੈ ਰਹੀ ਚੱਲਣ ਦੇ।
ਇਹ ਯਾਰ, ਸਪੈਸ਼ਲ ਹੋਰ ਫੜ ਦਿੰਦਾ ਉਹ ਉਹ ਚਾਰਜਰ ਵਾਲੀ ਲਾਈਟ ਆ ਉਹ,
ਇਹ ਤਾਂ ਹੋਰੇ ਫੜ ਲੈਂਦਾ, ਚਾਰਜ ਕਰ ਲੈਂਦਾ।
ਨੇਰੇ 'ਚ ਕੰਮ ਆਉਂਦੀ ਯਾਨੀ ਕਿ
ਆਹੋ ਹਾਂ, ਲਾਈਟ ਤੇ ਠੀਕ ਫੇਰ ਕੰਮ ਆਉਂਦੀ ਆ ਇਹ।
ਦੇ ਉਹ ਦੇ ਸੂਰਜ ਚੜਾਉਂਦੀ ਆ।
ਉਹਨੇ ਆਪਣੇ ਆਪ ਬਲ ਪੈਣਾ। ਜਲ ਜਦ ਸੂਰਜ ਨਹੀਂ ਚੜਾਉਂਦੀ ਬਾਬਾ, ਜਦ ਉਹਦੇ ਲਾਈਟ ਨਹੀਂ ਸੀ ਹੈਗੀ ਦੋ ਸਾਲ ਪਹਿਲਾਂ, ਫਿਰ ਉਹ ਆਪਣੇ ਆਪ ਬਲੀ ਜਾਇਆ ਕਰਦੀ ਸਾਰੀ ਰਾਤ।
ਹਾਂ,
ਹੁਣ ਸਮਾਨ ਨੂੰ ਸਾਰੇ ਨੂੰ ਚਾਨਣਾ ਰਹਿੰਦਾ ਤਾ।
ਹੁਣ ਤਾਂ ਉਰੇ ਮੀਟਰ ਲੱਗ ਗਿਆ, ਸਮਝਿਆ ਗੱਲ?
ਉਹ ਕਿੰਨਾ ਸਮਾਨ ਪਿਆ ਉਹਦੇ
ਯਾਨੀ ਕਿ ਪਹਿਲਾਂ ਲਾਈਟ ਨਹੀਂ ਤੀ ਹੈ,
ਪਹਿਲਾਂ ਲਾਈਟ ਨਹੀਂ ਦੇਖੀ ਉਰੇ, ਉਹ ਬਾਲ ਲੈ ਨਹੀਂ ਅਸੀਂ ਹੁਣ ਤਾਂ
ਹੁਣ ਵੀ ਉਹ ਵਾਲੀ ਦੀ ਉਹ ਨਹੀਂ ਲਾਈਟ ਭੱਜ ਗਈ ਸੀ
ਇਹੀ ਬਲਦੀ ਹੈ।
ਭੱਜ ਗਈ ਸੀ ਤਾਂ ਹੁਣ ਆਈ।
ਤਾਂ ਹੀ ਉਤਰਿਆ ਹੈ।
ਅੱਜ ਤਾਂ ਸਵੇਰ ਦੀ ਬਹੁਤ ਵਾਰੀ ਨੱਠੀ ਬੰਮੇ, ਹੁਣ ਤਾਂ ਕੱਦਾ ਕੰਮ ਨਿਬੇੜ ਦਿੰਦਾ ਇਹ।
ਉਹ ਆਇਆ, ਤੂੰ ਵੀ ਕੋਈ ਸਲਾਹ ਦੇ ਦੇ।
ਅਬੇ ਭੱਜ ਗਈ।
ਨਾ ਨਾ
ਨੱਠ ਗਈ, ਖੜ ਜਾ ਹਾਲੇ ਥੱਲੇ ਉਤਰੇ, ਥੱਲੇ ਉਤਰੇ ਹਾਲੇ। ਹੈਂ ਉਹ ਕੱਲ ਨੂੰ ਕਾਟਾ ਬੰਮੇ ਹੈ ਆ ਗਿਆ ਮੋਟਰਾਂ ਦਾ, ਮੋਟਰਾਂ ਦਾ ਇਹ ਇਹਦਾ ਨਹੀਂ ਹੈਗਾ।
ਹੈ ਕੱਲ ਨੂੰ ਕੱਟੂਗਾ, ਮੈਸੇਜ ਆ ਜਾਊਗਾ ਅੱਜ। ਆ ਗਿਆ
ਕੱਲ ਨੂੰ ਪੜਾਂਗਾ ਚੱਲਣਾ ਜਿਹਦੇ ਬਬੂਲਾਂ 'ਚ ਫਸੀਆਂ ਵੇ ਲੈਣਾ।
ਕਰ ਲੈਣਾ
ਹੁਣ ਉਹਨਾਂ ਨੇ ਦੋ ਤਿੰਨ ਵਾਰੀ ਕਹਿ ਲਿਆ ਭਾਈ ਵੱਢ ਲਓ ਆਪਣੇ, ਵੱਢ ਲਓ। ਹੁਣ ਕੱਲ ਨੂੰ ਕੁਹਾੜੀ ਚੱਲੂ ਫਿਰ ਜੱਟ ਤੇ।
ਆ ਉਹਨਾਂ ਦਾ ਮਿੰਟ ਲਾਉਣਾ ਵੱਢ ਕੇ।
ਹਾਂ, ਜਿਹੜਾ ਸਾਡੀ ਵੀਡੀਓ ਦੇਖ ਲਈ ਸਵੇਰੇ ਸਾਢੇ ਨਹੀਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਵੱਢ ਲਓ ਆਪਣੇ ਜਿਹਨੇ ਵੱਢਣੀਆਂ ਰਹਿਣੀਆਂ। ਠੀਕ ਆ ਗੱਲ ਯਾਰ, ਲਾਈਨ ਨਹੀਂ ਚੱਲਦੀ ਹੁਣ ਲੋਕਾਂ ਦੀ ਤਾਂ ਲਾਈਟ ਨਹੀਂ ਆਉਂਦੀ ਜਾਂ ਪਪੂਲਰ ਦੇ ਫਸੇ ਬਿਜਲੀ ਆ ਕੇ ਕਰਨ ਤੇ ਵੱਢੋ ਉਹਨਾਂ ਨੂੰ ਮਾੜੇ ਜੇ ਹੈ ਕਿ ਨਹੀਂ?
ਯਾਰ ਲਾਈਨ ਨਹੀਂ ਚੱਲਦੀ, ਲਾਈਨ ਨਹੀਂ ਚੱਲਦੀ ਕਰੇਗੀ
ਹਾਂ, ਉਹ ਕਹਿੰਦਾ ਪਰਮਟ ਦੇ ਮੈਨੂੰ। ਮੈਂ ਫੇਰ ਲਾਈਟ ਦੀ ਮੈਂ ਸਾਡੀ ਆਉਂਦੀ, ਮੈਂ ਮੈਂ ਉਹ ਕਹਿੰਦਾ ਉਹਨੂੰ ਮੋਣੇ ਨੂੰ, ਮੈਂ ਸਾਡੀ ਉਹ ਪਿੱਛੇ ਚੱਲਦੀ ਐ ਫੱਟ ਇਹਨੂੰ।
ਨਾ, ਇਹ ਤਾਂ ਚੱਲ ਵੀ ਦੀ ਲਾਈਨ ਤਾਂ ਆ ਆ ਆ ਰਹਿ ਗਈ ਸੀ। ਹਾਂ, ਇਹਨੂੰ ਫੜ।
ਕਹਿੰਦਾ ਬਾਈ ਬਹੁਤ ਦੇ ਘੁੰਮ ਲਏ ਅਸੀਂ, ਕਹਿੰਦਾ ਉੱਥੇ ਤਾਰਾਂ ਚੱਲ ਜਾਂਦੀਆਂ ਜਦੇ ਪਿੱਛੇ ਜੈਂਪਰ ਜਾਂਦੀ ਜਾਂ ਤਾਰਾਂ ਜੇ ਭੰਨੀ ਐ।
ਹਾਂ
ਕਹਿੰਦਾ ਹੁਣ ਤੂੰ ਕਹਿ ਵੀ ਲਿਆ ਵੀ ਬਹੁਤ ਵਾਰੀ ਕਹਿ ਲਿਆ ਵੀ ਪਹਿਲਾਂ ਵੱਢ ਲਓ ਪਪੂਲਰ ਨੂੰ।
ਹੂੰ
ਕਹਿੰਦਾ ਹੁਣ ਕੱਲ ਨੂੰ ਪਰਮਟ ਇਹੀ ਗੱਲ ਦਾ ਜਿਹਦੇ ਪਪੂਲਰ ਲੱਗਦੇ ਆ ਬੜਾਂਗਾ ਹੋਣਾ ਕੱਲ ਨੂੰ। ਠੀਕ ਹੈ ਗੱਲ ਨੂੰ ਕਿਆ ਕਰਨਾ ਹੋਰ ਕਿਆ ਇਲਾਜ ਉਹਦਾ? ਇਹੀ ਇਲਾਜ ਹੈ ਯਾਰ।
ਇਹੀ ਆ
ਬੰਦਾ ਹੁਣ ਜੇ ਆਪਣੇ ਬੂਟਾ ਫਸਿਆ ਵਾ ਤਾਂ ਲਾਗ ਦੇ ਬਚਾ ਕੇ ਵੱਢ ਲੈਂਦਾ, ਠੀਕ ਨੀ?
ਬੂਟਾ ਲਾਓ ਹੀ ਦਸ ਫੁੱਟ
ਹੁਣ ਉਹਨਾਂ ਨੇ ਤਾਂ ਪੌੜੀਆਂ ਚੱਕ ਕੇ ਘੁੰਮਣਾ ਨਹੀਂ ਬੀੜ ਵਾਲਿਆਂ ਨੂੰ ਤਾਂ ਥੱਲੇ ਤੇ ਜਿੱਥੇ ਤੇ ਕੁਆੜੀ ਚੱਲਦੀ ਉੱਥੇ ਚਲਾਉਣੀ ਬਸ ਬਸ।
ਅੱਠ ਦਸ ਫੁੱਟ ਛੱਡ ਕੇ ਲਾ ਦਵੇ।
ਠੀਕ ਆ ਬੰਦਾ ਹੁਣ ਬਾਰਾਂ
ਠੀਕ ਆ। ਕਿੰਨੇ ਫੁੱਟ ਦੀਆਂ ਟੀਨਾਂ? ਬਾਰਾਂ।
ਬਾਰਾਂ ਕੁੜੀਆਂ ਪਾ ਦੇਣੀਆਂ।
ਫੁੱਟ ਉੱਧਰ ਚੱਲਦੀ ਨੇ, ਗਿਆਰਾਂ ਫੁੱਟ ਇੱਧਰ ਆ ਜਾਣੀ। ਫੁੱਟ ਤਾਂ ਚੜਾਉਣੀ ਪੈਣੀ ਇੱਧਰ।
ਹਾਂ, ਉਹ ਤਾਂ ਥੱਲੇ
ਹਾਂ
ਚਾਦਰ ਥੱਲੇ ਪਾ ਦੇ ਦੇਣੀ ਆ, ਚਾਰ ਪੰਜ ਇੰਚ ਜਿਹੜੀਆਂ ਚੜ੍ਹਨੀਆਂ ਬਹੁਤ ਆ, ਬਾਕੀ ਇੱਧਰ ਕੱਢ ਦੇਣੀ ਆਪਾਂ ਨੇ।
ਬਹੁਤ ਹੈ। ਬਾਕੀ ਇੱਧਰ ਮਾਰ ਕੱਢ ਕੇ
ਉਹ ਵੀ ਉਹ ਥੱਲੇ ਰਹੂੰਗੀਆਂ ਇੰਨੀਆਂ ਹਨਾ, ਤੇ ਥੱਲੇ ਡੱਬੀ ਲਾਉਂਗਾ
ਹਾਂ ਹਾਂ ਚੱਲ ਨਾ ਨਾ ਉਹਦੇ ਥੱਲੇ ਦੇ ਦੇਣੀ ਆ, ਹੁੱਕਾ ਖੋਲ ਕੇ
ਉਹ ਥੱਲੇ ਪਾਈ ਲੋਹੇ ਦੀ ਨੇ ਹੈ,
ਹੈ।
ਉਹਨਾਂ ਥੱਲੇ ਦੇ ਦੇਣੀ ਆ।
ਉਹ ਥੱਲੇ ਪਾਈ ਲੋਹੇ ਦੀ ਨੇ ਹੈ।
ਨਹੀਂ, ਉਹ ਥੱਲੇ ਤਾਂ ਫਸ ਜਾਣੀ, ਜਿਹੜਾ ਗਾਡਰ ਚ ਗੱਬੇ ਗੈਪ ਆ, ਮੈਂ ਕਹਿੰਦਾ ਉਹ ਬੜਾ ਨਹੀਂ, ਉਹਦਾ ਤੈਨੂੰ ਸਪੇਸ ਦੇਣੀ ਪੈਣੀ ਨਾ।
ਉਹਨਾਂ ਤੇ ਯਾਰ ਇਹਦੇ ਨਾਲ ਦਾ ਪੈਪ ਆਪਾਂ ਨੇ ਤਿੰਨ ਇੰਚ ਚੱਕ ਕੇ ਪਾ ਦੇਣਾ ਆ, ਡੇਢ ਇੰਚ ਥੱਲੇ
ਹਾਂ, ਮੈਂ ਤੈਨੂੰ ਉਹੀ ਕਿਹਾ,
ਆ ਜਾ ਤੇ ਲਿਆਂਦੀ ਚੱਕ ਕੇ
ਪੈਕਿੰਗ ਦੇ ਦੇਣੀ, ਪੈਕਿੰਗ ਦੇ ਕੇ
ਪਹਿਲਾ ਪਾਈਪ ਬੜਾ ਪੈਣਾ ਇੱਕ ਲਿਆਂਦੀ ਇੱਕ ਲੈਂਥ
ਨਾ ਨਾ ਪੈਕਿੰਗ ਦੇ ਦੇਣੀ
ਪੈਕਿੰਗ ਕਾਹਨੂੰ ਦੇਣੀ ਸੀ, ਪਹਿਲਾ ਪਾਈਪ ਬੜਾ ਪਾ ਦੇ,
ਯਾਰ, ਉੱਥੇ ਤਾਂ ਪਾਉਣ ਦੀ ਲੋੜ ਨਹੀਂ ਪੰਮੇ, ਉਹ ਤਾਂ ਉਹਨਾਂ ਕੋਲ ਰੱਖ ਹੋ ਜਾਣੀ ਆ।
ਰੱਖ ਤਾਂ ਹੋ ਜਾਣੀ ਆ। ਜਿਕਣਾ ਮਤਲਬ ਪਹਿਲਾ ਪਾਈਪ ਤੂੰ ਥੋੜਾ ਜਿਹਾ ਗਾਹਾਂ ਪਾ ਕੇ ਪਾਉਂਗਾ ਜਿਹੜਾ, ਉਹ ਬੜਾ ਹੀ ਪਾ ਦੇਣਾ ਤੇ ਚੱਲ ਦੋਵੇਂ ਪਾਉਣੇ।
ਦੋ ਪਾਉਣੇ ਬਾਪੂ ਦੇ। ਹਾਂ ਕੀ ਉਹਦੇ ਉਹਦੇ ਕੰਮ ਲੈਣਾ ਆਪਾਂ ਹੁੱਕਾਂ ਖੋਲ ਕੇ।
ਥੱਲੇ ਦੀ ਫਸਾਈ ਜਾਣੀ, ਥੱਲੇ ਦੀ ਫਸਾਈ ਜਾਣੀ ਤੂੰ ਬਸ ਨਾਲੇ ਦਾਬੋ ਜੀ ਵਾਲੀ।
ਹਾਂ, ਟੀਨ ਉਹ ਤਾਂ ਫਸੀ ਜਾਣੀ ਉੱਪਰ ਦੇ,
ਠੀਕ ਨੀ ਗੱਲ ਰੱਖਣੀ ਕਰਨਾ।
ਹਾਂ ਉਹਦੇ ਹੁੱਕਾਂ ਲੱਗ ਜਾਣੀ ਆ।
ਨਾਲੇ ਹੁੱਕ ਪੈ ਜਾਣੀ ਇਹਨੂੰ ਉੱਥੇ, ਉਹੀ ਉਹੀ ਹੁੱਕ ਪੈ ਜਾਣੀ।
ਉਹ ਤਾਂ ਪੈ ਜਾਣੀ
ਇੱਧਰ ਦੂਏ ਲਾ ਦੇਣੇ ਪੇਚ।
ਦੋ ਪਾਉਣੀ ਆ, ਦੋ ਬਸ, ਇਹ ਦੋ ਹੀ
ਹੈ।
ਠੀਕ ਹੈ, ਇੱਧਰ ਪੇਚ।
ਪਾਉਣੀ ਆ।
ਇਹ ਇਹਦਾ ਅੱਜ ਸ਼ਾਇਦ ਆਈ ਹੈ ਵੀ ਮੈਂ ਕਹਿੰਦਾ ਸਾਲ ਹੋ ਗਿਆ ਸਾਨੂੰ ਪਾਉਂਦੇ ਨੂੰ।
ਲੈ ਪੰਜਾਹ ਬੰਦਿਆਂ ਨੇ ਮੈਨੂੰ ਬੁਲਾ ਲਿਆ ਕੱਲ,
ਨਹੀਂ
ਇਹ ਆਹ ਫੇਰ
ਹਲੇ ਹਲੇ ਕੱਲ ਮੀਟਿੰਗ ਚੱਲਦੀ ਸੀ, ਕਹਿੰਦੇ ਉਹ ਸਰੀ ਲੈ ਜਾਣਾ।
ਢਾਲ ਬਣਦੀ ਯਾਰ, ਇਹ ਦੇਖਿਆ ਗਾਡਰ ਢਾਲ ਵਾ ਬਣਦੀ ਆ,
ਮੈਂ ਕਿਹਾ ਭਾਈ ਸਰੇ ਲੈ ਜਾਓ, ਤੁਹਾਡੀ ਚੁਆਇਸ ਆ, ਸਰੇ ਲੈ ਜਾਓ, ਤਾਂ ਹੁਣ ਤੁਸੀਂ ਦੇਖਣਾ।
ਸੁੰਨੀ ਢਾਲ ਬਣਦੀ ਜ਼ਿਆਦਾ।
ਫੇਰ ਕਦੇ ਕਹਿੰਦੇ ਐਂ ਪਾ ਦੇਣਾ ਮੇਰੇ ਵਾਲੇ ਵਾਂਗੂ।
ਫੇਰ ਮੈਂ ਥੋੜਾ ਗੱਭੇ ਬੰਦਾ ਵਾਲਾ ਚੋਈ ਨਾ ਜਾਵੇ,
ਤੇ ਪਕਾਣਾ ਲੱਗ ਜਾਣਾ ਉਹਦਾ।
ਚੋਈ ਨਾ ਜਾਵੇ ਮਹਾ।
ਮੈਂ ਪੰਤਾਲਾ ਨਹੀਂ ਚਾਹੁੰਦਾ, ਪਰ ਉਹ ਤੇਰਾ ਉਧਰ ਤੇ ਫਿਰ ਉਹ ਹੋ ਜਾਣਾ ਤਾਂ ਏਰੀਆ ਕਵਰ ਬਹੁਤ ਕਰ ਜਾਣਾ ਉਹਦਾ।
ਹਾਂ
ਆਹ ਲੋਟਾ ਤੈਨੂੰ ਬਿਨਾ।
ਫੇਰ ਅਸੀਂ ਉਹ ਫੇਰ ਮੇਰੀ ਗੱਲ ਸੁਣਦਾ, ਅਸੀਂ ਸਵੇਰੋਂ ਸਲਾਹ ਕਰੀ ਦੋਹਾਂ ਨੇ ਬਾਪ ਪੁੱਤਾਂ ਨੇ, ਕਹਿੰਦਾ ਕਿਆ ਕਰਨਾ ਹੁਣ, ਜਾਂ ਸੋਨੀ ਨੂੰ ਫੋਨ ਆਇਆ, ਸੋਨੀ ਤੂੰ ਆਇਆ ਯਾਰ ਤੇ ਪਹਿਲਾਂ ਵੀ ਕਰ ਲਈ ਅਸੀਂ, ਪਰਸੋਂ ਵੀ ਕਰ ਲਈ ਠੀਕ ਪਰਸੋਂ।
ਹੂੰ ਪਰਸੋਂ
ਮਹਾ ਜੇ ਹੁਣ ਤਾਂ ਇੱਥੇ ਟੀਨਾ ਫੇਰ ਪਾਤੀਆਂ ਇਹਨੂੰ, ਮੈਂ ਸਹੀ ਚੱਕਣੀਆਂ ਪੈਣੀਆਂ, ਸਮਝਿਆ ਗੱਲ?
ਹਾਂ
ਉਹ ਉੱਥੇ ਬਕਾਲ ਪਾਉਣ ਦੀ ਸਲਾਹ ਵੀ ਕਿੱਥੇ ਬਾਣਾ ਛੱਡ ਬੜਾ ਸਾਰਾ, ਮਾਂ ਤੂੰ ਹਲੇ ਕੰਮੇ ਸਾਰ ਲਾ ਲੈ। ਠੀਕ ਨੀ ਗੱਲ?
ਆ ਸਭ ਆ ਸਭ ਤੇ ਲੋਟ ਆ।
ਆਹ ਸਭ ਤੇ ਲੋਟ ਆ ਹੁਣ, ਲੰਬਾ ਹੋ ਗਿਆ ਨਾਲੇ ਨਾਲੇ ਫਾਲੇ ਟੇਲਰ ਇੱਧਰ ਖੁੱਲੀ ਜਾਣੇ ਲਾ ਕੰਧ ਤੇ। ਠੀਕ ਨੀ ਗੱਲ?
ਹੂੰ
ਆਹ ਜਗ੍ਹਾ ਬਥੇਰੀ ਖੁੱਲੀ ਇੱਧਰ ਨੂੰ ਆਏ। ਠੀਕ ਨੀ?
ਹੂੰ
ਹੋਰ ਕੀ ਵਧੀਆ। ਹੁਣ ਬਾਗ ਨੂੰ ਪਾਉਣ ਦੇ ਚਾਰ ਦਿਨ ਘਰੇ ਪਾ ਲੂੰਗੇ ਹੋਰ ਭਰ ਲੈ ਡੰਗਰਾਂ ਕਿੰਨੀ, ਜਿੱਥੇ ਜਨਰੇਟਰ ਪਿਆ ਜਿਕਣਾ ਹੁਣ ਉਹ ਸਾਡੇ ਪਲਟਾਮੀ ਗਲੀ ਮੇ ਚਲੇ ਜਾਂਦੇ ਆ, ਆਹੋ ਉਹ ਗਲੀ ਮੇ ਚਲੇ ਜਾਂਦੇ, ਉੱਥੇ ਘਰਾਂ ਚਲੇ ਜਾਂਦੇ ਆ, ਆਪਣੇ ਇੱਥੇ ਖੋਲ ਆਈ ਜੀ ਜਿਹੜੀ ਘਰਾਂ ਜਾਂਦੀ ਉਹਦੀ ਘਰਾਂ ਵਜਾ ਲਾ।
ਹਾਂ ਅੱਛਾ, ਆਹੋ ਜਿਹੜੀ ਚ ਘਰਾਂ ਜਾਂਦੀ ਘਰਾਂ ਪਿਆਲਾ।
ਠੀਕ ਨੀ ਗੱਲ?
ਹੂੰ
ਹਾਂ ਅਸਾਂ ਇੱਥੇ ਵੀ ਚੱਲ ਜਾਊਗਾ ਘਰਾਂ ਜਾਂਦੀ ਨਾਲ ਪੂੰਜੀ ਖੋਲ ਕੇ ਆਹੋ ਇਹਦੀ ਆਹ ਫੱਟੇ ਨਾਲ ਨਹੀਂ ਜਾਂਦਾ ਉਹਦੇ ਜਗ੍ਹਾ
ਉਹ ਆ ਵੀ ਖਾਲੀ ਹੋ ਜਾਣਾ ਮਹੀਨੇ ਤੱਕ ਹੋਰ।
ਉੱਧਰ ਨਹੀਂ ਸਾਲਾ ਪੜਦਾ ਫਿਰ ਕੁਛ ਵੀ।
ਤੂੰ ਆ ਸਮਾਨ ਹੀ ਨਾ ਚੱਕਦਾ ਮੂਹਰੇ ਤੇ ਖੁੱਲਦਾ ਰੱਖੀਦਾ ਇਹ ਇਹ
ਕਿਹੜਾ ਹੈ ਤਾਂ ਖੁੱਲਦਾ ਹੀ ਹੈ।
ਆਹੋ ਫਿਰ ਉਹ ਤੂੰ ਤੇ ਘੋਲ ਮੰਨਦਾ ਵੀ ਇੰਨਾ ਸਮਾਨ ਚੱਕੂਗਾ।
ਇਹ ਗਾਹਾਂ ਨੂੰ ਆ ਗਾਡਰ ਤੱਕ ਤੂੜੀ ਕਰ ਲਓ ਥੋੜੀ ਇੰਨੀ ਜੇ ਬਹੁਤ ਫਰਕ ਪੈ ਜਾਣਾ।
ਮੈਂ ਸਾਲਾ ਇਹ ਫੇਰ ਤੂੜੀ ਦਾ ਬਹੁਤ ਹੈ।
ਤੂੜੀ ਤਾਂ ਵਾਧੂ ਆ, ਆ ਵੀ ਸਮਾਨ ਨਹੀਂ ਨਾ ਚੱਕਦੇ। ਹੁਣ ਮੈਂ ਸਾਰੀ ਟੀਨਾਂ ਤਾਂ ਆਹ ਤੇ ਜਿਹੜੀਆਂ ਲਾਈਆਂ ਦੀਆਂ ਮੂਹਰੇ।
ਤੇਰੀ ਇੱਕ ਗੱਲ ਆ ਵੀ ਠੀਕ ਆ ਸੁਣਨੀ, ਜਿਹੜਾ ਹੁਣ ਡੰਗਰ ਅਸੀਂ ਦੋ ਰੱਖਣੇ ਆ, ਮੈਂ ਤਾਂ ਕਹਿੰਦਾ ਸਾਨੂੰ ਅੱਧ ਮੈਂ ਮਾਰੇ ਹੁਣ ਚੱਕ ਕੇ ਤੇਰੇ
ਹੂੰ
ਉਹੀ ਤਾਂ ਹੈ, ਉਹਨੂੰ ਕਢਾ ਲਓ।
ਪਾਸੇ ਨੂੰ ਉਹ ਗਾਡਰ ਕੋਲ ਮਾਰੇ, ਜਿਹੜਾ ਗਾਡਰ ਆ ਸਾਹਮਣੇ ਫੇਰ ਵੀ ਜਗ੍ਹਾ ਬਹੁਤ ਖੁੱਲ ਜਾਣੀ ਇਹ ਹਨਾ।
ਹੂੰ ਇੰਨੇ ਚ ਤੇਰੇ ਆ ਬੈਗ ਲਾ ਕੇ ਖੜ ਜਾਣਾ ਉੱਧਰ।
ਆ ਸਾਈਡ ਸੇ ਦੂਸਰੀ ਸਾਈਡ ਤੇ ਵੜ ਜਾਣੀ। ਹਾਂ ਉਹ ਕਰ ਦੇਗਾ, ਜਗ੍ਹਾ ਘਟਾ ਦਿੰਦੇ, ਬਹੁਤ ਜਗ੍ਹਾ ਸਾਰੀ
ਨਾਲੇ ਹੋਰ ਚੱਕਰ ਹੋ ਜਾਣਾ, ਆਹ ਟੀਨਾਂ ਕਰਕੇ ਹੱਥੋਂ ਚੀਜ਼ ਖੜੀ ਜਾਂਦੀ ਤਾਂ
ਯਾਰ। ਹੈ ਭਰਿਆ ਪਿਆ ਪੰਜ ਛੇ ਡੰਗਰਾਂ ਨੂੰ ਆ ਭਰਿਆ ਪਿਆ, ਦੋ ਸਾਲ ਕੱਢ ਦਿੰਦਾ।
ਹੂੰ
ਆ ਪਿਛਲੇ ਸਾਲ ਵੀ ਥੋੜੀ ਬਹੁਤ ਪਈ ਜਾਂਦੀ, ਥੋੜੀ ਹੋ ਗਈ ਆ ਤੈਨੂੰ।
ਹੋਰ ਦੋ ਸਾਲ ਕੱਢਦਾ, ਇੱਕ ਵਾਰੀ ਭਰਦੇ ਨੂੰ।
ਉਹੀ ਤਾਂ ਗੱਲ ਆ।
ਫੇਰ
ਨਹੀਂ ਤੂੜੀ ਅਜੇ ਇੱਕ ਹੋਰ ਹੈ, ਆਗ ਨਹੀਂ ਪਾਉਂਦੇ।
ਆਗ ਅਸੀਂ ਇੱਕ ਵੀ ਨੀ ਭਰੀ ਪਾਉਂਦੇ।
ਜੇ ਆਗ ਪਾਈ ਜਾਵੇ ਫਿਰ ਤਾਂ ਸਿਆਲ ਸਿਆਲ ਤੂੜੀ ਉਹ ਨਹੀਂ ਪੈਣੀ।
ਹੋਰ
ਹੁਣ ਅਸੀਂ ਇਹ ਤੂੜੀ ਬਚਾਉਣ ਕਰਕੇ ਆਗ ਪਾਈ ਵੀ ਸਾਰੇ ਸਿਆਲ ਵਧੀਆ ਰਹਿੰਦਾ ਤੂੜੀ।
ਇਹ ਆਗ ਪਾਉਂਦੇ ਆ। ਅਸੀਂ ਤਾਂ ਰੋਕੇ ਨੀ, ਉਹ ਵੀ ਚੱਕੀ ਜਾਓ ਜਿਹਨੇ ਚੱਕਣੇ ਆ, ਲੈ ਆਈ ਜਾਓ ਭਾਈ। ਠੀਕ ਨੀ ਗੱਲ? ਭਾਵੇਂ ਟਰੈਕਟਰ ਨਾ ਵਾੜਿਓ ਵਿੱਚ ਗੰਨੇ ਦੇ।
ਉਹਦਾ ਤਾਂ ਅੱਜ ਉਹਦਾ ਤਾਂ ਅੱਜ ਗਾਏ ਪਹਿਲਾਂ ਪਹਿਲਾਂ ਪੁੱਛੇ ਨਹੀਂ ਕਿਸੇ ਨੇ। ਪਹਿਲਾਂ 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 ਇੱਕ ਗੇਰ ਕੇ ਆਇਆ ਦੋ ਰੇੜੀਆਂ ਇਹ ਟਰਾਲੀ ਦੀਆਂ, ਜਦ ਦੇਖਿਆ ਵੀ ਸਾਲੇ ਤਾਂ ਦੁੱਗਣੀ ਪੈਂਦੀ ਆ ਤਾਰਾ ਤਾਰ ਕੇ ਆਓ, ਫਿਰ ਕਦੇ ਕੁਛ ਕੰਡਾ ਕਰਾਓ, ਇਕੱਠੇ ਕਰੋ, ਸੌ ਕਰੋ।
ਉਹ ਨਹੀਂ, ਮੇਰੀ ਗੱਲ ਸੁਣ, ਉਹ ਪਹਿਲਾਂ ਘੇਰਿਆ ਆਇਆ ਮੈਂ। ਹਾਂ, ਫੇਰ ਕੰਡਾ ਕਰਾ ਕੇ ਲਿਆਓ, ਫੇਰ ਭਈਏ ਨੂੰ ਦਿਹਾੜੀ ਦਿਓ। ਠੀਕ ਨੀ ਗੱਲ?
ਉਹਦੇ ਬਾਅਦ ਦੁਖੀ ਹੋਏ, ਮੈਨੂੰ ਕਹਿੰਦਾ ਚੱਕੇ ਲਓ ਜਿਹਨੇ ਚੱਕਣੇ ਆ।
ਫੇਰ ਭਈਆ ਹੁਣ ਆਏ ਨਹੀਂ ਪਤਾ ਭਈਆ ਨੇ ਦੋ ਦਿਨ ਬਾਅਦ ਪਰਚੀ ਕਰਨੀ, ਇੱਕ ਮਾ ਕਰਨੀ ਹੈ, ਨਹੀਂ ਦੋ ਦਿਨ ਰੱਖਣੇ ਪੈ ਜਾਣੇ ਆ।
ਹਾਂ ਇਹ ਵੀ ਇਹ ਵੀ ਹੁੰਦਾ।
ਫੇਰ ਦੋ ਦਿਨ ਰੱਖਣਾ ਪਏਗਾ ਭਈਆ। ਠੀਕ ਨੀ ਗੱਲ?
ਫੇਰ ਸਰਦਾਰ ਜੀ ਬੱਤੀ ਨਹੀਂ ਆਉਣੀ ਚਾਹੀਦੀ ਵਿੱਚ,
ਆਪ ਬੰਨਣ ਆਪ ਫਿਰ ਬੰਨਦੇ ਨਹੀਂ, ਅਗਲਾ ਕਹਿੰਦਾ ਬੰਨ ਕੇ ਛੱਡ ਦੋ।
ਤੇ ਆਗ ਆਗ ਹੋਣੀ ਚਾਹੀਦੀ, ਬੱਤੀ ਨਹੀਂ ਆਉਣੀ ਚਾਹੀਦੀ।
ਹੂੰ ਮੈਂ ਕੋਈ ਗੱਲ ਨਹੀਂ, ਫਿਰ ਇੱਕ ਨਹੀਂ ਆਊ ਜਿਹੜੀ ਚੱਕ ਲੈ ਲੋਕਾਂ ਨੇ ਚੱਕ ਲੈ, ਬਾਕੀ ਠੀਕ ਆ।
ਚੱਕ ਲੋ ਚੱਕ ਲੋ।
ਨਾ ਠੀਕ ਹੈ ਗੱਲ।
ਉਹ ਬੱਲੇ ਪੰਚ ਵੀ ਬੋਲਿਆ।
ਹੂੰ ਨਾ ਠੀਕ ਹੈ, ਪਰ ਰੋਕੇ ਨਹੀਂ ਅਸੀਂ ਆਗਾਂ ਤੇ ਕੋਈ ਨਹੀਂ
ਚੱਕ ਲੋ ਚੱਕ ਲੋ ਕਰਾਤੀ ਹੈ।
ਪਰ ਗਰਮੀ ਦੇ
ਰੋਕਿਆ, ਚੱਕ ਲੈ ਆ।
ਗਰਮੀ ਬਹੁਤ ਆ ਹਾਂ।
ਗਰਮੀ ਬਹੁਤ ਹੈ, ਹਵਾ ਕੱਢਦੀ
ਆਹ ਜਾਂ ਗਾਡਰ ਬੈਲਡਿੰਗ ਕਰਿਆ ਜਦ ਦੇਖਿਆ ਕਿੰਨਾ ਬੁਰਾ ਹਾਲ ਤਾਂ।
ਬਾ। ਨਹੀਂ ਤੇ ਇੱਥੇ ਚੱਕ ਕੇ ਨਹੀਂ ਖੜਾ ਹੋਇਆ ਗਾਡਰ।
ਇਹਨੇ ਸਾਨੂੰ ਸਾਹਮਣੇ ਜ਼ਿਆਦਾ ਬੰਦਾ ਰਿਹਾ।
ਹੁਣ ਤੇਰਾ ਹਵਾਈ ਹੋਊਗਾ ਗਾਡਰ
ਉਹ ਪੱਤੀ ਰਹਿ ਗਈ ਬਸ।
ਥੋੜਾ ਜਿਹਾ
ਲੈ ਤੇ
ਬਾਹਰ ਤੇਰਾ ਮੈਂ ਇੱਕ ਬੈਲਟ ਕਰਾਉਣਾ ਜਿੰਨੇ ਤੇ
ਉਹ ਵੀ ਅੱਛਾ
ਆਹੀ ਹੋਣਾ ਹੁਣ ਬਸ।
ਬਾ ਮੈਂ ਅੱਧੇ ਘੰਟੇ ਤੱਕ ਜਾਣਾ ਫਿਰ।
ਉਹ ਵੀ ਵਧਾਤੇ ਕੋ ਤਾਂ ਕਰਿਆ ਨਹੀਂ ਤੇ ਕੱਲ ਆਪਾਂ ਜਦੋਂ ਪਰਸੋਂ।
ਕਿਹੜਾ?
ਆਹੋ ਉਹ ਪਰਲਾ।
ਉਹ ਨਹੀਂ ਤੇਰਾ ਜਦ ਮੈਂ ਤੈਨੂੰ ਆਇਆ ਕਹਿ ਵੀ ਐਡੀ ਸਿਹਤ ਪਾ ਲੈਂਦੇ ਵੀ ਉਹ ਥਾਈ ਵੀ ਆਹ ਸਾਰੇ ਕਵਰ ਕਰ ਲੈਂਦੇ ਆ, ਫਿਰ ਥੱਲੇ ਨੀਵਾਂ ਹੁੰਦੇ ਨੇ ਨਾ ਬਹੁਤ।
ਹਾਂ ਅੱਛਾ ਹਾਂ ਉਹ ਇੱਕ ਰਹਿ ਗਿਆ, ਉਹ ਵੀ ਕਰਾ ਦੇ ਹੁਣ।
ਉਹਦਾ ਕਰਾਉਣਾ ਸਿਰੇ ਹੀ
ਉਹ ਵੀ ਕਰ ਲੈਣਾ
ਆਪੇ ਤਾਂ
ਲਾਤਾ,
ਕਰਨਾ ਉਹ
ਬਾਪੇ ਠੀਕ ਆ।
ਸਿਰੇ ਹੀ ਲਾਤਾ ਹੁਣ ਤਾਂ।
ਮੈਂ ਕਿਤੇ ਮੈਂ ਹੁਣ ਕਿਤੇ ਐ ਨਾ ਹੋਵੇ ਇੱਕ ਛੱਡ ਦਵੇ ਕਿਤੇ।
ਇੱਕ ਦਾ ਉਹ ਕਰਨਾ। ਨਾ ਨਾ ਸਿਰੇ ਲਾ ਦੇਣਾ ਇੱਕ ਜਦ ਹੋ
ਹੁਣ ਤਾਂ ਸਿਰੇ ਲਾਤਾ ਇਹ,
ਬਾ ਠੀਕ ਆ।
ਹਾਂ
ਹੁਣ ਨਹੀਂ ਛੱਡਣਾ ਹੈਗਾ।
ਚਾਰ ਟੀਨਾਂ
ਉਹੀ ਕਿਹਾ ਮੈਂ ਕਿਹਾ ਵੀ ਕਿਤੇ ਉਧਰ ਇੱਕ ਛੱਡਤਾ, ਮੈਂ ਕਿਤੇ ਇੱਕ ਰਹਿਣੇ ਦੇਣਾ ਬਈ।
ਚਾਰ ਟੀਨਾਂ ਹੀ ਪੈਣੀਆਂ ਪਿੱਛੇ ਹੋਰ।
ਨਾ ਨਾ ਨਾ,
ਉਹੀ ਤਾਂ ਚੱਕਰ ਆ।
ਹੁਣ ਤਾਂ ਜਿੰਨਾ ਛੱਡ ਇੰਨਾ ਹੀ ਲਾਤਾ ਬਸ।
ਟੋਟਲ ਰੀਨਾ ਕਿੰਨੀ ਆ?
ਦਸ ਫੁੱਟ ਚ ਚਾਰ ਕਿੰਨੀਆਂ ਟੀਨਾਂ ਬਣਾਈਆਂ ਆਪਾਂ ਨੇ?
ਤੈਂ ਬਣਾਈ ਤਾਂ ਮੈਨੂੰ ਨਹੀਂ ਪਤਾ ਬਈ।
ਚਾਰ ਚਾਰ ਅੱਠ ਚਾਰ ਬਾਰਾਂ ਵੀਹ ਟੀਨਾਂ।
ਵੀਹ ਦਿਨ ਦੀ
ਬਸ ਠੀਕ ਠੀਕ ਆ।
ਠੀਕ ਹੈ,
ਢਾਈ ਫੁੱਟ ਦੀ ਹੁੰਦੀ ਆ ਉਹ।
ਤੀਹ ਹਜ਼ਾਰ ਰੁਪਏ ਦੀਆਂ ਟੀਨਾਂ ਆਉਣੀਆਂ।
ਜਦ ਜਿੰਨੇ ਮਰਜ਼ੀ ਆਵੇ, ਹੁਣ ਲੈਣੀ ਹੈ, ਠੀਕ ਨੀ?
ਐ ਮੇਰੇ ਦੀ ਆ
ਹਾਂ,
ਜਿੰਨੀ ਤੇਰੇ ਵਾਲੇ ਦੀ ਆ।
ਆਹ ਤਿੰਨ ਫੁੱਟ ਹੀ ਆ, ਉੱਚਾ ਉਨਾ ਹੀ ਹੋਣੇ ਨੇ, ਉਚਾਈ ਵੀ ਉਨੀ ਹੋ ਆ।
ਹਾਂ ਉੱਪਰ ਤੋਂ ਨਹੀਂ ਆ, ਤਿੰਨ ਫੁੱਟ ਹੀ ਹੁੰਦਾ।
ਆ ਉਨੇ ਹੀ ਹੁੰਦੇ ਸਾਰਿਆਂ ਦੇ।
ਹਾਂ,
ਹੂੰ
ਜਿਹੜੀ ਆ ਆਹ ਆਹ ਕਿੰਨਾ ਢਾਈ ਫੁੱਟ ਹੈ?
ਇਹ ਢਾਈ ਆ।
ਇਹ ਢਾਈ ਹੈ, ਉਹ ਤਿੰਨ ਹੈ।
ਇਹਦਾ ਢਾਈ।
ਹੂੰ
ਇਹਦੇ ਛੇ ਇੰਚ ਫਾਲਤੂ ਰੱਖ ਲਾ, ਹੈ ਕਿ ਨਹੀਂ?
ਹੂੰ
ਗਾਂ ਉਹਦੇ ਵੜਨਾ ਵੀ ਏਸੀ ਵਾਲਾ ਹੈ।
ਇਸ ਵੀ ਤਾਂ ਕਾਸਤਾ ਤੇਰੇ ਯਾਰਾਂ ਨੇ ਕਾਹਦਾ ਕਾਸਤਾ ਮੀਟਿੰਗ ਲਾ ਕੇ ਉੱਪਰ ਕਰ ਲੈਂਦੇ।
ਹਾਂ ਹਾਂ, ਤੇ ਜਿਹੜਾ ਸਮਾਨ ਸਮੂਨ ਤਾਂ ਉਹਨਾਂ ਨੇ ਬਣਾ ਲਿਆ ਹੋਣਾ, ਹੁਣ ਲੱਗ ਗਏ ਹੁਣ ਵੀ ਪਹਿਲੀ ਤਰੀਕ ਤੱਕ ਹੋ ਜਾਣਾ ਕਹਿੰਦੇ।
ਹਾਂ, ਮੈਂ ਕਰ ਦੇਣਾ ਉਹਨੇ ਪਹਿਲੀ ਸੀ ਤਿਆਰ ਹੋ ਗਈ। ਹੋ ਜਾਣਾ ਉਹਦਾ ਪਹਿਲੀ ਸੀ।
ਬਸ ਉਹ ਵੀ ਫਿਰ ਟਰਾਲੇ ਤੇ ਨਾਲੇ ਆਊ।
ਹਾਂ, ਤੈਨੂੰ ਪਹਿਲੇ ਘੁਮਾ ਲਈ ਨਹੀਂ ਮੇਲੇ ਨੂੰ?
ਕਿਹੜੇ ਨੂੰ?
ਮੇਲੇ ਨੂੰ, ਮੇਲਾ ਵੀ ਆਣਾ ਦੇਖਣ ਫੇਰ
ਉਹਦੇ ਕੋਲ
ਪਰਸੋਂ ਨੂੰ
ਅਸੀਂ
ਅੱਛਾ ਜਟਾਣੇ।
ਪਰਸੋਂ ਨੂੰ।
ਵੀਹ ਤਰੀਕ ਨੂੰ। ਕਿੱਦਾਂ ਆਣਾ ਮੇਲਾ ਹਲੇ?
ਹੈਂ, ਜਟਾਣੇ ਦਾ ਹੋਰ
ਪਟੈਟੋ ਵਾਲਿਆਂ ਦਾ, ਪਟੈਟੋ ਵਾਲਿਆਂ ਦਾ ਕਹਿੰਦਾ,
ਪਟੈਟੋ ਵਾਲਿਆਂ ਦਾ
ਆਹੋ, ਜਾਣਾ ਆਲੂ ਵਾਲੇ ਦਾ ਜਾਣਾ।
ਆਲੂ ਆਲੂ ਵਾਲਿਆਂ ਦਾ।
ਚੱਲੂਗਾ।
ਹੂੰ
ਦੇਖ ਲਈ ਗੱਲ ਉੱਥੇ ਛੁੱਟੀ।
ਤੈਨੂੰ ਬੀਜ ਦਵਾ ਦੂੰਗੇ ਨਵਾਂ। ਓ ਆਲੂ ਵਾਲੇ ਖੇਤ ਆ ਤੇਰੇ।
ਨਾ ਜੀ ਨਾ, ਆਲੂ ਦੀ ਗੱਲ, ਆਲੂ ਦਾ ਨਹੀਂ ਪੰਗਾ ਲੈਣਾ।
ਲੈ, ਬੱਲਾ ਤੇਰੇ ਆਲੂ ਵਾਲੇ ਨੇ ਪੰਗਾ ਹੀ ਲੈਣਾ ਕਹਿੰਦਾ।
ਲੈ ਲਾ ਕੇ ਦੇਖ ਲੈ। ਜਗਣਾ ਦੀ ਪਿਆਜ਼ਾਂ ਦਾ ਲੱਗਾ, ਤੂੰ ਆਲੂਆਂ ਦਾ ਲੈ ਲਾ।
ਦੇਖ ਲੈਂਗੇ।
ਨਾ ਜੀ ਨਾ, ਆਲੂ ਨਾ ਪਿਆਜ਼ਾਂ ਦਾ ਲੈਣਾ ਪੰਗਾ।
ਕਹੇ ਨਹੀਂ ਕਰਦੇ, ਮੱਛੀ ਪੱਥਰ ਨੂੰ ਚੱਟ ਕੇ ਮੁੜਦੀ, ਉਹੀ ਕੰਮ ਹੈ। ਇੱਕ ਵਾਰੀ ਪੰਗਾ ਰੇਕ ਚੀਜ਼ ਦਾ ਲੈ ਕੇ ਦੇਖ ਲਈਦਾ।
ਪੰਗਾ ਰੇਲ ਜਿੱਦਾਂ ਲੈਣਾ ਚਾਹੀਦਾ। ਅਸੀਂ ਗੰਨੇ ਨੂੰ ਉੱਤੇ ਮੰਨਦੇ ਪਹਿਲਾਂ, ਜਾਂ ਇੱਧਰ ਹਾਸੀ ਗੰਨਾ ਬੀਜਣ ਲੱਗਿਆ, ਮੈਂ ਛੱਡ ਪਰਾਂ ਰਹਿਣ ਦੇ ਤੂੰ, ਮਹਾ ਹੱਥ ਉੱਥੇ ਜੀ ਫਸਲ ਰੱਖ ਲਈ।
ਉਹ ਕੰਮ ਥੋੜਾ ਕਰੇ ਦਾ ਪਤਾ ਲੱਗਦਾ।
ਕਹਿੰਦਾ ਨਹੀਂ, ਕਹਿੰਦਾ ਗੰਨੇ ਦਾ ਲਾਉਣਾ, ਉਹ ਗੰਨੇ ਦਾ ਖੜਾ ਹੀ ਛੱਡਦਾ ਉਹ। ਕਹਿੰਦਾ ਇਹ ਗੰਨਾ ਲੋਟ ਹੈ।
ਹੁਣ ਗੰਨਾ ਹੀ ਗੰਨਾ।
ਹੈਂ, ਹੁਣ ਗੰਨਾ ਹੀ ਗੰਨਾ ਬਸ, ਉਹ ਗੰਨੇ ਦਾ ਖੜਾ ਛੱਡਦਾ।
ਹੁਣ ਗੰਨਾ ਹੀ ਗੰਨਾ। ਤੇ ਜਿਹੜਾ ਹੁਣ ਆਇਆ ਰਹਿੰਦੇ ਤਿੰਨ ਚਾਰ ਕਿੱਲੇ, ਉਹ ਵੀ ਗੰਨੇ ਦੇ ਲੱਗ ਜਾਣੇ।
ਜਿਹੜਾ ਲੋਟ ਅਗਲੇ ਨੂੰ ਸਾਨੂੰ ਬਾਈ ਠੀਕ ਆ ਬਸ, ਉਹਨੂੰ ਅਗਲੇ ਨੂੰ ਢੰਗ ਆ ਜਾਂਦਾ ਹੋਰ ਚੀਜ਼ ਦਾ, ਠੀਕ ਨੀ ਗੱਲ?
ਉਹ ਤਾਂ ਹੈ।
ਹੁਣ ਜਿਹੜੇ ਆਲੂ ਵਾਲੇ ਨੂੰ ਸਭ ਪਤਾ ਵੀ ਆਹ ਸਪਰੇਅ ਟਾਈਮ ਹੋਣੀ, ਆਹ ਬਿਮਾਰੀ ਆ ਗਈ, ਆਹ ਆ ਗਿਆ, ਠੀਕ ਨੀ?
ਹੁਣ ਸਾਡਾ ਏਰੀਆ
ਹੁਣ ਸਾਨੂੰ ਗੰਨੇ ਦਾ ਪਤਾ ਵੀ ਆਹ ਹੋ ਗਿਆ, ਉਹ ਆਹ ਹੋ ਗਿਆ।
ਹੁਣ ਸਾਡਾ ਏਰੀਆ ਪਪੂਲਰਾਂ ਨੂੰ ਹੋ ਗਿਆ।
ਲੜਾ ਏਰੀਆ ਬੂਲਰਾਂ ਦਾ ਪੂਰਾ ਗੜ।
ਬੋਲਰ ਤੇ ਗੰਨਾ।
ਹੂੰ।
ਪਪੂਲਰਾਂ ਕਰਕੇ ਗੰਨਾ ਹੁੰਦਾ, ਅਗਲਾ ਕਹਿੰਦਾ ਸਾਲ ਗੰਨਾ ਹੀ ਲੈ ਲਓ।
ਅੱਛਾ, ਇੱਕ ਬੰਦਾ ਗੱਲ ਹੈਗੀ, ਜਿਹੜੇ ਬਬੂਲਾਂ ਦੀ ਛੰਗਾਈ ਹੁਣ ਕਰਦੇ ਆ, ਗਲਤ ਆ ਛੰਗਾਈ ਹੁਣ।
ਗਲਤ, ਇੱਕ ਲੱਖ ਪਰਸੈਂਟ ਗਲਤ ਆ ਉਹ।
ਹੋਰ ਮੰਨ ਕੇ ਚੱਲ ਸੌ ਪਰਸੈਂਟ ਤੇ ਗਲਤ ਆ ਉਹ।
ਸੌ ਨਹੀਂ, ਇੱਕ ਲੱਖ ਕਿਹਾ ਤੈਨੂੰ।
ਉੱਥੇ ਸਾਹ ਪਾਣੀ ਲੱਗਦਾ ਉਹਨੂੰ, ਉੱਥੇ ਕੀੜਾ ਪੈਂਦਾ।
ਕੀੜਾ ਬਣਾ ਨਾ ਫੁੱਲ ਕੇ ਖਰਾਬ ਹੋ ਜਾਣਾ।
ਹਾਂ, ਉਹਦੇ ਖਿਲਾਫ ਨਾ ਇਹ ਪਰ ਜਦ ਪੱਤਾ ਝੜਨ ਲੱਗ ਗਿਆ ਜਾਂ ਗਾਹਾਂ ਜਾ ਕੇ
ਮਿਸਤਰੀ ਕਹਿੰਦਾ ਇਹ ਤਾਂ ਚੱਲ ਪਪੂਲਰ ਤੇਰਾ ਪੰਜ ਸਾਲ ਦੀ, ਇਹਦਾ ਤੇਰੀ ਚਾਰ ਪੰਜ ਸਾਲ ਦੀ ਫਸਲ ਆ।
ਜਾਂ ਛੰਗਾਈ ਚਾਹੀਦੀ ਹੋਰ।
ਜਿਕਣਾ ਜਿਹੜਾ ਪੱਕਾ ਦਰਖਤ ਆ, ਟਾਹਲੀ ਆ ਜਾਂ ਕਿੱਕਰ ਆ ਜਾਂ ਕੋਈ ਹੋਰ ਆ, ਜੇ ਉਹਦੇ ਆਪਾਂ ਨੇ ਫੱਟੇ ਵੀ ਬਣਾਉਣੇ ਆ, ਉਹਨੂੰ ਕਦੇ ਬਰਸਾਤ 'ਚ ਭੁੱਲ ਕੇ ਨਾ ਛਾਂਗ ਦਿਓ।
ਹਾਂ
ਜੇ ਛਾਂਗਤਾ ਉੱਥੇ ਤਾਂ ਮੋਚਾ ਤੁਹਾਡਾ ਖਰਾਬ ਹੋ ਜਾਣਾ, ਦਾਗੀ ਹੋ ਜਾਣਾ ਉਹਨੇ।
ਆਹੋ, ਫਿਰ ਦਾਗੀ ਹੁੰਦਾ। ਹੁਣ ਪਾਣੀ ਛੱਡਣਾ ਬਾਈ ਉਹਨਾਂ ਬਰਸਾਤ ਚ, ਉੱਥੇ ਵੀ ਗਲੀ।
ਦੋ ਮਹੀਨੇ ਤਾਂ ਰਹਿ ਗਏ ਯਾਰ, ਕਣਕ ਤੇ ਪਹਿਲਾਂ ਛਾਂਗੋ ਆਪਣਾ ਮੌਜ ਲਿਆ ਕੇ।
ਹੋਰ ਹੁਣ ਪਤਾ ਨਹੀਂ ਕਿਆ ਗਾਲੀ ਪਈ ਹੁੰਦੀ।
ਕਣਕ ਤੇ ਪਹਿਲਾਂ ਛਾਂਗੋ, ਗਰੋਥ ਹੀ ਨਹੀਂ ਕਰਨਾ ਉਹਨੇ,
ਹੁਣ ਲੱਗ ਗਿਆ ਲੋਕ ਸਾਹਮਣੇ ਮੈਂ ਪਾ ਕੇ ਫੋਨ ਕਰਦੇ ਸਾਰੇ।
ਹੋਰ ਕਾ ਜੀਰੀ ਵਢਾਏ ਦੇ ਬਾਅਦ ਛਿੰਗਾ ਲੈਂਦੇ
ਰੋਜ਼ ਤਾਂ ਇੱਕ ਪਾਸੇ ਰਹੀਏ, ਬੂਲਰ ਖਰਾਬ ਹੋ ਜਾਣਾ।
ਖਰਾਬ ਵੀ ਹੋ ਜਾਣਾ, ਗਰੋਥ ਨਹੀਂ ਕਰਨੀ ਪਪੂਲਰ ਨੇ।
ਵਾਹ।
ਲੋਕ, ਜੀਰੀ ਵਢਾਏ ਦੇ ਬਾਅਦ ਛਿੰਗਾਇਆ ਕਰੇ।
ਅਸਲੀ ਅਸਲੀ ਸਿੰਗਾਈ ਤਾਂ ਯਾਦ ਆਈ ਦੀ ਯਾਦ ਆਪਾਂ ਨੇ ਕਣਕ ਬੀਜਣ ਲੱਗ ਗਏ ਨਾ, ਯਾਦ ਕਰ ਲਾ ਤੇ ਪੰਜ ਚਾਰ ਦਿਨ ਪਹਿਲਾਂ।
ਹਾਂ ਬਸ।
ਨਹੀਂ, ਉਹ ਤੇ ਲੇਟ ਸੰਗਾਈ ਚਾਹੀਦੀ ਹੈ, ਜੇ ਪੱਤਾ ਝੜ ਗਿਆ ਜਾਂ ਸੰਗਾਈ ਹੁੰਦੀ ਪੱਕੀ।
ਅਸਲ 'ਚ ਵਧੀਆ ਛੰਗਾਈ ਹੁੰਦੀ ਜਾ ਕੇ ਜਨਵਰੀ ਫਰਵਰੀ 'ਚ, ਜਾਂ ਪੱਤਾ ਬਿਲਕੁਲ ਝੜਿਆ ਵਾ ਹੁੰਦਾ,
ਹਾਂ, ਉਹ ਪੱਤਾ ਪੱਤਾ ਸਾਰਾ ਝੜਿਆ ਹੁੰਦਾ, ਨਾਲੇ ਤੇਰਾ ਬਾਲਣ ਨੂੰ ਕੋਈ ਪੱਤਾ ਨਹੀਂ ਆਉਣਾ, ਕਹਿ ਡੰਡੇ ਹੀ ਆਉਣੇ ਆ।
ਨਾਲੇ ਬਲ
ਸਾਰੇ ਸਾਫ।
ਸਾਫ ਹੀ ਸਾਫ। ਹੁਣ ਸਾਰਾ ਪੱਤਾ, ਹੁਣ ਤਾਂ ਸਾਰੇ ਪੱਤਾ ਪਿਆ ਹੋ।
ਉਹ ਤਾਂ ਹੈ ਉਹ।
ਹਾਂ,
ਚਲੀਏ ਫਿਰ,
ਪੱਤੇ ਗਾਲਦੇ ਵੀ ਬਹੁਤ ਆ ਬੂਲ ਉਹਦੇ।
ਚੱਲ ਚੱਲੀਏ।
ਕਰਦੇ ਬੈਲਟ ਸੋਹਣੀ, ਤੇਰੀ ਲਾਈਟ ਨਹੀਂ ਆਉਣੀ ਅੱਜ, ਤੂੰ ਵੀ ਘਰ ਨੂੰ ਚੱਲ ਹੁਣ, ਕਰਦੇ ਸਮਾਨ ਇਕੱਠਾ।
ਵਾਹ, ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਨਾ ਠੀਕ ਆ, ਮੇਰੇ ਹਿਸਾਬ ਨਾਲ ਵੀ ਤੀਹ ਪੈਂਤੀ ਹਜ਼ਾਰ ਦੀਆਂ ਟੀਨਾਂ ਹੋਣਗੀਆਂ, ਵੀਹ ਟੀਨਾਂ, ਪੰਦਰਾਂ ਸੌ ਦੀ ਟੀਨ ਹੋਈ ਜੇ ਵਧੀਆ, ਅਠਾਰਾਂ ਸੌ ਦੀ।
ਹੂੰ। ਕੱਟੇ ਹੋਣਗੇ ਉਹ।
ਘੱਟ ਹੋ ਗਈ।
ਆਹ ਡਿਜ਼ਾਈਨ ਵਾਲੀ ਘੱਟ ਆ ਜਿਹੜੀ ਆਪਾਂ ਉਹ ਲਿਆਉਣੀ
ਕਿਹੜੀ?
ਹਾਂ, ਆਹ ਡਿਜ਼ਾਈਨ ਵੇ ਖੜਾ ਹੋ।
ਆ, ਉਹ ਦੁਨੀਆ ਜਿਹੜੀ ਉਹ ਮਹਿੰਗੀ ਆ,
ਹਾਂ।
ਟੌਪ
ਕਿਹੜੀ ਕਿਹੜੀ?
ਜਿਹੜੀ ਚੌਕਸ ਜੀ ਵਾਲੀ ਆ।
ਵਾਲੀ ਮਹਿੰਗੀ ਹੈ।
ਦੋ ਥੋੜਾ ਲਿਆਉਣੀ ਨੇ।
ਆਹੋ ਆਹ ਲਿਆਉਣੀ ਆਪਾਂ ਨੇ।
ਆਹ ਲਿਆਉਣੀ ਆਪਾਂ ਤਾਂ ਦੂਜਾ ਇਹ ਲਿਆਉਣੀ ਵਧੀਆ ਅੱਜ।
ਮੈਂ ਵੀ ਇਹੀ ਕਿਹਾ ਇਹਨੂੰ। ਇੱਕ ਹੋਰ ਐ, ਮੈਂ ਇਹਨੂੰ ਕਿਹਾ ਵਧੀਆ ਲਿਆ ਕੇ
ਕਾਲਾ ਬੜਾ।
ਹਾਂ, ਰੰਗ ਕਰ ਦੂੰ।
ਰੰਗ ਕਰਾ ਦੇ ਉਰੇ, ਇੱਕ ਦਿਹਾੜੀ ਬਿੰਦੂ ਤੇ ਰੰਗ
ਹੂੰ।
ਠੀਕ ਨੀ ਗੱਲ?
ਦੀ ਲਵਾ ਦੇ।
ਤਿੰਨਾਂ ਨੂੰ ਵੀ ਰੰਗ ਕਰਾਉਂਦੇ ਆ,
ਹਾਂ, ਨਾਲੇ
ਨਾਲੇ ਇਹਨਾਂ ਨੂੰ ਹੋ ਜਾਣਾ।
ਨਾਲ ਹੀ ਇਹਨਾਂ ਨੂੰ ਇੱਕ ਦਿਹਾੜੀ ਮਾਰਨਾ ਉਹਨੇ ਕਰਕੇ ਆਇਓ ਕਰਦੇ ਆ।
ਇਹਨਾਂ ਨੂੰ। ਹਾਂ ਹਾਂ,
ਨਾਲੇ ਆਏ ਗਾਡਰ ਗੂਡਰ ਜਿਹੜੇ ਆਏ ਪੈ ਪਏ ਨੇ, ਸਭ ਨੂੰ ਸਭ ਨੂੰ ਕਰਾ ਦੂਗੇ।
ਔਰ ਇੱਕ ਇੱਕ ਹੋਰ ਆ, ਆਪਾਂ ਇਹ ਚੀਜ਼ ਲੋ ਰੰਗ ਕੇ ਵੱਜ ਜਾਣਾ ਇਹਨੇ। ਮੈਂ ਕਰਾਇਆ ਰੰਗ, ਜਿੰਨੇ ਦੀ ਟੀਨ ਆ ਸਮਝ ਲਓ ਉਨੇ ਦੀ ਰੰਗ ਪੈ ਜਾਂਦਾ, ਅੱਧਾ ਘੱਟ ਰੰਗ ਖਾਂਦਾ ਬਹੁਤ।
ਹਾਂ, ਹੂੰ, ਖਾਣਾ ਤਾਂ ਹੈਗਾ ਉਹਨੇ।
ਇਹਨੂੰ ਇੱਕ ਹੋਰ ਆ, ਰੰਗ ਧੁੱਪਾਂ 'ਚ ਰੱਖ ਕੇ ਨਾ ਕਰਾਈ ਰੰਗ, ਕਿਤੇ ਟੀਨਾਂ 'ਚ ਲਿਆਇਆ ਇਹਨਾਂ ਨੂੰ ਸਮਝ ਲੈ ਅੰਦਰ ਰੱਖੀਓ ਉੱਥੇ।
ਖਾਵਾਂ ਜੀ। ਹੂੰ, ਕਰੋ ਅਰਦਾਸ ਬੱਦਲ ਰਹੇ।
ਨਹੀਂ ਬੱਦਲ ਨਹੀਂ, ਪਹਿਲਾਂ ਧੁੱਪਾਂ 'ਚ ਨਹੀਂ ਰੱਖਣੀਆਂ, ਪਹਿਲਾਂ ਅੰਦਰ ਰੱਖੀ।
ਜਾ ਠੰਡੀਆਂ ਇਹ ਠੰਡੀ ਨੂੰ ਰੰਗ ਕਰਕੇ ਬਾਹਰ ਕੱਢੀਆਂ ਵੀ ਗਰਮ ਨੂੰ ਨਾ ਰੱਖੀ ਬਾਹਰ ਕੱਢ।
ਹਾਂ ਹਾਂ, ਫੇਰ ਕੱਢੀ ਜਾ। ਹਾਂ, ਤੁਰਦੇ ਨਹੀਂ ਰੰਗ।
ਅੱਛਾ।
ਹਾਂ, ਜ਼ੋਰ ਲਾ- ਮੇਰੇ ਜਿਹੜਾ ਗੇਟ ਆ ਪਿੱਛੇ,
ਅੱਛ-
ਹਾਂ ਹਾਂ,
ਉਹਨੂੰ ਰੰਗ ਕਰਨ ਲੱਗ ਗਿਆ ਬਿੰਦੂ, ਉਹਨੂੰ ਦੁੱਗਣਾ ਰੰਗ ਲੱਗ ਗਿਆ। ਉਹਨੇ ਬੁਰਸ਼ ਮਾਰੇ ਕਰੇ, ਸੁੱਕ ਜੇ ਕਰੇ, ਉਹ ਗਰਮੇ ਬਹੁਤ ਆ, ਜਦੇ ਸੁੱਕਦਾ।
ਤਾਂ ਸੁੱਕੀ ਜਾਂਦਾ ਹੋਣਾ। ਆਹੋ, ਵੀ ਸੁੱਕਦਾ ਹੋਣਾ ਉਹ।
ਉੱਥੇ ਰੰਗ ਕਰਕੇ ਫੇਰ ਬਾਹਰ ਕੱਢੀ ਜਾ ਧੁੱਪਾਂ 'ਚ।
ਮੈਂ ਉਹ ਠੀਕ ਆ, ਇੱਥੇ ਰੰਗ ਕਰਕੇ ਉਹਨੂੰ ਕਹਿੰਦਾ ਬਾਹਰ ਰੱਖ ਲੈ ਧੁੱਪਾਂ 'ਚ।
ਹੂੰ ਪਹਿਲਾਂ ਵੀ ਧੁੱਪਾਂ 'ਚ ਨਾ ਰੱਖੀ, ਟੀਨਾ ਲਿਆ ਕੇ ਛਾਵਾਂ 'ਚ ਰੱਖੀ, ਠੰਡੀਆਂ ਰਹੀਆਂ।
ਮਤਲਬ ਐਂ ਕਰਾਇਓ, ਟੀਨਾ ਲਿਆਂਦੀ ਸਾਰੇ ਅੰਦਰ ਰੱਖ ਦਿਓ।
ਹਾਂ
ਹੂੰ ਪਹਿਲਾਂ ਉਹਨੂੰ ਪੁੱਛ ਵੀ ਲਈ।
ਇੱਕ ਬੰਦਾ ਆਇਆ ਪ੍ਰਾਹੁਣਾ ਆਇਆ ਤਾਂ ਕਹਿੰਦਾ ਤੁਸੀਂ ਦੂਜਾ ਲਿਆਓ, ਕਹਿੰਦਾ ਇਹ ਫਾਈਬਰ ਦੀ ਆਉਂਦੀਆਂ ਹੁਣ, ਪਲਾਸਟਿਕ ਦੀਆਂ ਆਉਂਦੀਆਂ, ਅੱਜ ਚੌ ਸਾਲ ਲੱਗ ਗਈਆਂ।
ਯਾਰ ਮੇਰੀ ਗੱਲ ਸੁਣ ਲਾ, ਫਾਈਬਰ ਲੈ ਲਾ, ਉਹਨਾਂ ਦੀ ਲਾਈਫ ਨਹੀਂ ਹੈਗੀ ਫਾਈਬਰ ਦੀ।
ਉਹ ਵੀ ਤਾਂ ਪੰਗਾ ਹੈ। ਮੈਂ ਕਿਹਾ ਧੁੱਪਾਂ ਮਾ ਫਾਈਬਰ ਦੇ ਤਖਤੇ ਵੀ ਖਰਾਬ ਹੋ ਜਾਂਦੇ ਆ।
ਆਹ ਨਾ ਆਹ ਵਧੀਆ ਹੋਵੇ ਤੇਰੀ,
ਫਾਈਬਰ
ਬੋਦੀ ਹੋ
ਵਧੀਆ ਹੋਵੇ।
ਇਹ ਤਾਂ ਨਹੀਂ ਜਾਂਦੀ।
ਜਾਂਦਾ ਧੁੱਪ ਯਾਰ।
ਜਿਹੜੀਆਂ ਮੈਂ ਹੁਣ ਪਾਈਆਂ ਟੀਨਾ, ਮੈਂ ਪੜਛੱਤੀ ਬਣਾਈ ਸੋਨੀ ਨੂੰ ਪੁੱਛ, ਟੀਨਾ ਇੰਨੀ ਕੰਮ ਦੀ ਆ, ਨੜਿਨਵੇਂ ਦੀਆਂ ਟੀਨਾ ਉਹ ਕਾਤਾ ਨੜਿਨਵੇਂ।
ਹੂੰ ਹੂੰ ਆਹੋ,
ਟੀਨਾ ਇਹਨੇ ਭੋਲੂ ਕੋ ਪਈਆਂ, ਉਹ ਵੀ ਕਿੰਨੀਆਂ ਹੈਵੀ ਖੜੀਆਂ।
ਹਾਂ, ਉਹ ਤਾਂ ਸਾਡੀ ਪੁਰਾਣੀਆਂ
ਉਹ ਪੁਰਾਣੀਆਂ ਟੀਨਾਂ ਬਾਈ, ਤੇ ਟੀਨਾਂ ਪੁਰਾਣੀਆਂ ਪਹਿਲਾਂ ਭਜਨ ਦੇ ਹੁੰਦੇ ਨੇ, ਬਹੁਤ ਮੜੋਈਆਂ ਟੀਨਾਂ ਮੋਟੀਆਂ।
ਸਾਫ ਟੀਨਾ, ਸਾਫ ਟੀਨਾ, ਭਾਰੀ ਬਹੁਤ ਆ। ਹੂੰ
ਬਾਰਾਂ ਤੇਰਾਂ ਕਿਲੋ ਦੀ ਟੀਨਾ।
ਅਸੀਂ ਚੌਥੀ ਪੰਜਵੀਂ ਜਗ੍ਹਾ ਪਾ ਲਏ ਤੇ ਘਰਾਂ, ਪਰ ਇਹ ਥੋੜੀ ਨਵੇਰੇ ਮਾ ਖਰਾਬ ਹੁੰਦੀ, ਇੱਥੇ ਨਵੇਰਾ ਹੈ ਨਹੀਂ
ਹਾਂ, ਨਵੇਰੇ ਚ, ਨਵੇਰੇ
ਮੇਰੇ
ਕੋਈ, ਨਵੇਰੇ 'ਚ ਖਰਾਬ ਹੁੰਦੀ ਹੈ ਜਿੱਥੇ ਪਲੇਟਾਂ ਜਿਹੜੀਆਂ ਉੱਪਰ।
ਚ ਬਸ। ਉਹ ਮੈਂ ਜਿਹੜੀ ਤਾਰੀਆਂ ਦੀਆਂ ਉਹ ਪੱਚੀ ਸਾਲ ਬਾਅਦ ਤਾਰੀਆਂ, ਮੇਰੇ ਨੜਿਨਵੇਂ ਦੀ ਪਾਈਆਂ ਵੀ ਬਾਈ ਤੇਈ ਚ ਤਾਰੀਆਂ, ਚੌਵੀ ਤੇਈ ਚੌਵੀ ਸਾਲ ਬਾਅਦ ਕਿਤੇ ਤੇ ਟੀਨ ਨਹੀਂ ਖਰਾਬ ਹੋਈ।
ਹਾਂ, ਆਹੋ ਫਿਰ। ਹਾਂ
ਉਹ ਖਰਾਬ ਹੋਈ ਜਦੋਂ ਬਨੇਰੇ ਚੋਂ ਇੰਨਾ
ਜਾਂ ਤੇ ਜਿੱਥੇ ਪ-
ਆਹ ਉੱਥੇ ਹੁੰਦੀ ਆ, ਉੱਥੇ ਹੁੰਦੀ
ਨਾ ਗਲ ਗਿਆ,
ਜਾਂ ਜਿੱਥੇ ਪੱਤੇ
ਹੈ।
ਜੈ ਜਿੱਥੇ ਪੱਤਾ ਗਿਰ ਗਿਆ
ਪੁੱਤੇ ਗਿਰਦੇ ਆ।
ਆਹੋ,
ਉੱਥੇ ਵੀ, ਪਰ ਗਲੀ ਨਹੀਂ ਨਿਕਲੀ। ਮੇਰੇ ਕੋਲ ਪੰਜ ਛੇ ਟੀਨਾਂ ਮੈਂ ਰੱਖੀਆਂ।
ਪੱਤੀ ਦਾ ਨੇ ਵੀ ਤਾਂ ਤੂੰ ਉੱਪਰ ਪਰਾਲੀ ਗੇਰ ਕਰਕੇ ਗਾਲ ਲੀਆਂ ਟੀਨਾ,
ਹਾਂ,
ਉਹ ਟਰਾਲੀਆਂ ਤਾਂ ਗਾੜੀਆਂ ਹੀ ਯਾਰ, ਜੰਗ ਪੈਂਦੀ ਉਹਨੂੰ, ਫਿਰ ਜੰਗ ਪੈਂਦੀ ਹੈ।
ਪਰਾਲੀ ਯਾਰ ਗਲਦੀਆਂ ਜ਼ਿਆਦਾ ਹੋਈਆਂ ਇਹ।
ਹੁਣ ਮੈਂ ਪੰਜ ਛੇ ਟੀਨਾਂ ਰੱਖ ਲਈਆਂ ਵਧੀਆ ਵਧੀਆ ਇੱਕ ਨਾਲ, ਜਿਹੜਾ ਤੈਂ ਤੂੜੀ ਨੂੰ ਲਾਈਆਂ ਵੀਆਂ, ਮੈਂ ਇੱਕਣੀ ਲਾਤੀਆਂ।
ਹਾਂ, ਆਹੋ ਠੀਕ ਹੈ। ਆ ਤੂੜੀ ਖਾਤਰ ਰੱਖੇ ਹੋਏ ਮੈਂ।
ਤੂੜੀ ਭਰਤੀ, ਮੈਂ ਤਾਰਤੀਆਂ ਗੱਦੀਆਂ, ਮਕਾਤੀ ਤੂੜੀ ਮੂਹਰੇ ਪੈਣਾ, ਐਨ ਖੁੱਲਾ ਫਿਰ ਬਣਾਤਾ ਆਪਣਾ।
ਠੀਕ ਹੈ। ਆਹੋ
ਜਿੱਦਾਂ ਤੂੜੀ ਪਾਉਣੀ ਆ, ਉਹ ਰੰਗ ਰਹਿ ਗਈਆਂ ਤਿੰਨ, ਉਹ ਤਿੰਨ ਨੂੰ ਰੰਗ ਕਰਾਉਣਾ ਹੁਣ।
ਠੀਕ ਹੈ।
ਜਿੱਦਣ ਕਦੇ ਆਇਆ ਮਿਸਤਰੀ ਫੇਰ ਇਹ ਕਰਾਵਾਂਗੇ।
ਹੂੰ ਚੱਲ ਦੇਖਦੇ ਅਸੀਂ ਤੇਰੇ ਪਛੱਤੀ ਬਣਾਉਣੀ ਇੱਕ।
ਮੈਂ ਕਿਹਾ ਬਿੰਦੂ ਨੂੰ ਪੁੱਛਣੀ ਪਹਿਲਾਂ, ਬਿੰਦੂ ਨੂੰ ਫੋਨ ਕਰਕੇ।
ਕਿਹਨੂੰ? ਕੱਲ ਰੰਗ ਨੂੰ ਪੁੱਛ ਲੂੰਗਾ।
ਹਾਂ, ਕਿਉਂਕਿ ਉਹ ਹੁਣ ਮਿਸਤਰੀਆਂ ਨਾਲ ਜਾਂਦਾ ਉਹ,
ਲਿਆ ਕੱਢ ਲਿਆਉਣਾ ਯਾਰ ਆਪਾਂ ਨੇ, ਉਹ ਜਿੱਥੇ ਮਰਜ਼ੀ ਜਾਂਦਾ ਆਪਾਂ ਨੇ ਬੁਲਾ ਲੈਣਾ ਬਸ ਵੀ ਆ ਜਾ।
ਮੈਂ ਤੁਹਾਨੂੰ ਇਹ ਦੱਸਦਾ ਵੀ ਨਾਮੇ ਨਾਲ ਜਾਂਦਾ ਉਹ।
ਕੋਈ ਨਹੀਂ।
ਨੀਚੇ ਲਿਆਣੇ ਨੂੰ ਫੜ ਲਿਆਉਂਗੇ।
ਪਰ ਛੱਤੀ ਤੈਂ ਕਿੱਥੇ ਪਾਉਣੀ
ਉਹ ਉੱਥੇ ਪਹੁੰਚ ਗਏ, ਉਹ ਪਰਲੇ ਉਹੀ ਬੈਠ ਰੱਖਣੇ ਨੂੰ
ਕਾਦੀ ਜਿਕਣਾ ਮੈਂ ਬਣਾਈ, ਉਹ ਤਾਂ ਤੇਰੀ ਚੁਆਇਸ ਆ।
ਤੇਰੇ ਨਹੀਂ, ਅਸੀਂ ਉੱਚੀ ਬਣਾਉਣੀ। ਉਹ ਜਿੱਥੇ ਪੇੜ ਦੀ ਉੱਥੇ ਬਣਾਉਣੀ।
ਕਹਿੰਦਾ ਚਾਹੀ ਯਾਰ ਬੈੱਡ ਰੱਖਣਾ ਨਹੀਂ ਹੋਣੀ ਆ,
ਜੇ ਤਾਂ ਉੱਥੇ
ਨਹੀਂ ਨਹੀਂ, ਉਹ ਜੇ ਆਪਾਂ ਨੇ ਬਿੱਟ ਖੋਲਣਾ ਟਰੇਲੇ 'ਤੇ ਰੱਖੀ ਨਾ ਤਾਰ ਕੇ, ਉਹਦਾ ਉੱਪਰ ਖੜਾ ਟਰੇਲਾ ਉੱਪਰ ਰੱਖੀ ਜਾ ਬਸ।
ਰੱਖ ਸੌਖਾ ਹੋਣਾ, ਉੱਚਾ ਸਾਲ ਰੱਖਣਾ ਉੱਚਾ।
ਥੱਲੇ ਵੀ ਜਗ੍ਹਾ ਕਈ ਕਾਠ ਵੱਧਦੀ ਹੈ, ਇਹ ਜਗ੍ਹਾ ਖੁੱਲੀ ਹੈ, ਇਹਦੇ ਜਗ੍ਹਾ ਵਾਧੂ ਹੈ, ਇਹਦੇ ਉੱਤੇ ਪੜਛੱਤੀ ਦੇ ਉੱਪਰ,
ਮੇਰੇ ਤੇ ਜਗ੍ਹਾ ਬਾਕੀ ਮੇਰੇ ਕੋਲ ਹੋਰ ਤਾਂ ਮੈਂ ਮੇਰੇ ਕੋਲ ਛੱਤੀ ਦੀ ਇੱਕ, ਮੈਂ ਤਾਂ ਥੱਲੇ ਬਣਾਤੀ।
ਸਮਝਿਆ?
ਆਹ ਟਰੇਲੇ ਪਰੇ ਖੋਲ ਕੇ ਨਾਲ ਕਰਕੇ ਰੱਖੀ
ਤੈਨੂੰ ਆਏ ਆ,
ਉੱਪਰ ਰੱਖ
ਜਾਵੇ।
ਹਾਂ, ਤੈਨੂੰ ਆਇਆ ਵੀ ਤੈਨੂੰ ਪੈਪ ਹੈ ਵੀ ਜ਼ਿਆਦਾ ਲਾਉਣੇ ਪੈਣੇ, ਤੈਨੂੰ ਪੈਪ ਹੈ ਵੀ ਜ਼ਿਆਦਾ ਲਾਉਣੇ ਪੈਣੇ।
ਲੈ ਇੱਥੇ ਕਿਹੜਾ ਟਰੇਲਾ ਗੱਲ ਰੱਖੀ ਹੈ ਜੇ ਡਾਕਟਰ ਆਈ ਕੰਮ ਖਤਰ ਹੈ, ਡਾਕਟਰ ਲਾ ਲੈਣੇ ਤਾਂ ਬਣਾ ਕੇ ਖੜੇ ਆ।
ਗਾਡਰ ਪਾ ਲੈਣੇ,
ਫਿਰ ਤਾਂ ਗੱਲੇ ਕਰਦਾ ਮੈਂ
ਹਾਂ,
ਗਾਡਰ ਆਪਾਂ ਪੈਪਾਂ ਨਾਲ ਵੈਲਡਿੰਗ ਕਰਕੇ ਪਹਿਲਾਂ ਹੈ।
ਬਾਰਾਂ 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 ਚੌਵੀ ਫੁੱਟ ਗਾਡਰ ਲੱਗਣੇ ਤੇਰੇ, ਚੌਵੀ ਫੁੱਟ ਗਾਡਰ, ਛੇ ਫੁੱਟ ਆਏ ਹੋ ਗਿਆ, ਠੀਕ ਆ, ਚਾਰ ਪੰਜ ਫੁੱਟ ਦੀ ਉਹਨੂੰ ਥੱਲੇ ਉਹ ਲਾ ਦੇ ਸਪੋਰਟ ਵਾਲੀ।
ਬਸ ਫਿਰ ਬੜੇ ਆ ਪਏ ਆ ਪਏ ਆ ਮਹਾ ਗਾਡਰ ਪਏ ਉਹਨੇ ਵਾਧੂ।
ਆ ਇਹਦਾ ਆ ਵੀ ਫਾਲਤੂ ਆ, ਬਚਣੇ ਇੱਥੇ ਨਾ ਮਤ ਵੀ ਇੱਕ ਬਚਣਾ ਨਾ।
ਇੱਧਰ ਨਾਲੋਂ ਨਾ ਉਹ ਇੱਧਰ ਨਾਲੋਂ ਉਹ ਪਿੱਛੇ ਜ਼ਿਆਦਾ ਵਧੀਆ ਹੈਗੀ ਆ।
ਹਾਂ ਹਾਂ, ਪਿੱਛੇ ਲਾ ਦੂੰਗਾ ਤਾਂ ਗਿਆ, ਪਿੱਛੇ ਵੀ ਠੀਕ ਹੈ ਨਾ, ਪਿੱਛੇ ਲਾ ਦੂੰਗਾ ਉਹ ਕੰਧ ਪਰ।
ਪਿੱਛੇ ਜਾ ਪਿੱਛੇ ਇੱਕ ਕੰਧ ਨੂੰ ਉੱਚੀ ਲਾ ਦੀ, ਥੱਲੇ ਜਿਹੜਾ ਤਵੀਆਂ ਖੜੀਆਂ ਖੜੀਆਂ ਨੇ, ਉਹ ਪਤਾ ਕਾਹਤੇ ਪਿੱਛੇ ਇੱਧਰ ਨੂੰ ਤੇਰੀ ਜਗ੍ਹਾ ਘੇਰ ਲੈਣੀ ਉਹਨੇ ਤੇਰਾਂ ਫੁੱਟ, ਇੱਧਰ ਨੂੰ ਇੱਧਰ ਨੂੰ ਮੂਹਰੇ ਤੇਰਾਂ ਫੁੱਟ ਆ ਜਾਣਾ ਉਹਨੇ, ਟਰੈਕਟਰ ਤੇਰਾਂ ਫੁੱਟ ਚ ਨਹੀਂ ਵੜਨਾ।
ਹਾਂ ਹਾਂ, ਉਧਰ ਲਾ ਦੂੰ ਪਿੱਛੇ। ਹੂੰ,
ਪਿੱਛੇ ਨੂੰ ਜਿਹੜੀ ਤੇਰਾਂ ਫੁੱਟ ਪਈ ਜਾਵੇ, ਪਰ ਉਹਨੇ ਮੂਹਰੇ ਨੂੰ ਜਿਹੜਾ ਉਹ ਪੰਜ ਫੁੱਟ ਆਉਣਾ ਫਿਰ।
ਦਸ ਫੁੱਟ ਦੀ ਲਵਾ ਦੀ ਹੈ ਨਾ, ਵੀਹ ਫੁੱਟ ਦਾ ਟਰੇਲਾ, ਦਸ ਵੀਹ ਫੁੱਟ ਦਾ ਟਰੇਲਾ ਹੈ,
ਤਾਂ ਵੀ ਥੋੜਾ ਬਹੁਤਾ ਬੈੱਡ ਦੇ ਹਿਸਾਬ ਨਾਲ ਲੱਗਣੀ ਆ। ਪਤਾ ਪੰਦਰਾਂ ਮੂਹਰੇ ਵਾਲਾ ਸੱਤ ਫੁੱਟਾ ਹੁੰਦਾ,
ਉਹਦਾ ਤਾਂ ਰੱਖ ਲੈਣਾ ਉੱਪਰ, ਆਪਾਂ ਤਾਂ ਬੜੇ ਦੀ ਦੇਖਣੀ ਹੈ।
ਬੜੇ ਦੀ ਨਾ ਦੇਖ, ਛੋਟੇ ਦੇ ਹਿਸਾਬ ਨਾਲ ਬਣਾ, ਕਈ ਵਾਰੀ ਖੜਾ ਹੀ ਕਰਨਾ ਪੈ ਜਾਂਦਾ।
ਛੋਟੇ ਦੇ ਹਿਸਾਬ ਨਾਲ ਬਣਨਾ,
ਅੱਛਾ,
ਜੇ ਤੂੰ ਐਂ ਰੱਖੂਗਾ ਉਕਣਾ ਤੇਰਾ ਟੁੱਟਣ ਦਾ ਜ਼ਿਆਦਾ ਡਰ ਰਹਿੰਦਾ।
ਛੋਟੇ ਦੇ ਹਿਸਾਬ ਨਾਲ ਬਣਾ ਲਈ, ਤੇਰਾ ਬੜਾ ਵੀ ਰੱਖ ਹੋ ਜਾਣਾ, ਛੋਟਾ ਵੀ ਰੱਖ ਹੋ ਜਾਣਾ।
ਵੀ ਖੜਾ ਕਰਦੀ ਜਾਏ, ਕੰਧ ਨਾਲ ਖੜਾ ਕਰੀ ਜਾਈਏ।
ਜੇ ਤੂੰ ਖੜਾ ਕਰੂੰਗਾ ਐ, ਹਾਂ ਕੰਧ ਕੇ ਖੜਾ ਕਰੂੰਗਾ, ਉਕਣਾ ਤੇਰਾ ਨਾ ਤਾਂ ਉਹਨੇ ਟੁੱਟਣਾ ਜਾਲੀ ਨੇ, ਨਾ ਤੇਰੇ ਬੈੱਡ ਨੂੰ ਉਹ ਚੱਕਰ ਨਹੀਂ।
ਹਾਂ, ਫੇਰ ਵੀ ਬੜਾ ਹੀ ਰੱਖਣਾ ਪੈਣਾ ਬਾਈ।
ਉਹ ਫਿਰ ਛੋਟੇ ਦੇ ਹਿਸਾਬ ਨਾਲ ਰੱਖਣਾ, ਜਿਹੜਾ ਸਭ ਤੋਂ ਛੋਟਾ ਸੱਤ ਫੁੱਟ ਦਾ ਏ, ਸਵਾ ਸੱਤ ਫੁੱਟ ਦਾ ਜਿਹੜਾ ਮੂਹਰੇ ਵਾਲਾ ਬੈੱਡ ਆ, ਉਹਦੇ ਹਿਸਾਬ ਨਾਲ ਰੱਖਣਾ।
ਆਹ ਤੇ ਹਾਂ, ਉਹ ਫਿਰ ਬਾਹਰ ਨਿਕਲੂਗਾ ਤੂੰ
ਫੇਰ ਕੀ ਹੋ ਗਿਆ?
ਤਾਂ ਕਿਆ ਹੋ ਗਿਆ?
ਤਿੰਨ ਫੁੱਟ ਬਾਹਰ ਨਿਕਲੂ, ਦਸ ਦੀ ਕਰਾ ਲਿਆ ਯਾਰ।
ਤੇ ਛੋਟਾ ਕਿੱਦਾਂ ਰੱਖੂਗਾ?
ਫੇਰ ਉਹ ਨਹੀਂ ਰੱਖਣਾ ਸੱਤ ਵਾਲਾ, ਸੱਤ ਵਾਲੇ ਦੋ ਨਹੀਂ ਹੈਗੇ ਅੱਗੇ ਯਾਰ ਪਿੱਛੇ ਵਾਲੇ ਸਵਾ ਸੱਤ ਵਾਲੇ।
ਕਿਹੜਾ? ਅੱਛਾ, ਉਹ ਥੋੜਾ ਉੱਪਰ ਰੱਖੋਂਦਾ। ਠੀਕ ਆ, ਗੱਲ ਸਮਝ ਗਿਆ ਗੱਲ ਤੇਰੀ। ਆਪਾਂ ਨੇ ਕਹਿੰਦੇ ਬੰਦ ਕਰਨਾ ਹੋਵੇ ਕਣੀ ਰੱਖਣਾ, ਉਹ ਗੱਲ ਤੇਰੀ ਮੈਂ ਸਮਝ ਗਿਆ ਹੁਣ।
ਹਾਂ
ਛੋਟੇ ਦੇ ਹਿਸਾਬ ਨਾਲ ਬਣਨਾ,
ਠੀਕ ਹੈ ਠੀਕ ਹੈ।
ਛੋਟੇ ਦੇ ਹਿਸਾਬ ਨਾਲ ਬਣਾ ਦੇ, ਬਾਹਰ ਪਿਆ ਨਿਕਲੇ ਮੇਰੇ ਨਿਕਲੇ ਵੀ
ਆਹੋ, ਜੇ
ਸਾਈਡਾਂ
ਕੋਈ ਚੱਕਰ ਨਹੀਂ।
ਫੱਟੇ ਜੇ ਉੱਪਰ ਫੱਟਾ ਫੁੱਟਾ
ਹੀ ਬਾਹਰ ਨਿਕਲ ਜੂਗੀਆਂ,
ਹਾਂ ਫੇਰ ਫੇਰ ਜਿਹੜਾ ਮਰਜ਼ੀ ਰੱਖ।
ਹੋਵੇ ਪਾਇਆ ਫਿਰ ਜਿਹੜਾ ਮਰਜ਼ੀ ਰੱਖ ਲੈ, ਉਹ ਗੱਲ ਠੀਕ ਹੈ ਤੇਰੀ। ਆ ਗਈ ਅਕਲ 'ਚ ਗੱਲ।
ਸਾਈਡਾਂ ਬਾਹਰ ਨਿਕਲ ਜੂਗੀਆਂ ਬਸ।
ਹਾਂ,
ਪੰਚ ਹੋਣਾ ਹੀ ਆ ਦੇਖ ਲਈ।
ਅਕਲ ਟਿਕਾਣੇ ਹੋਣਾ ਹੀ ਆ।
ਇਹ ਕਿਹੜਾ ਸਭ ਬੋਲਦਾ ਬੋਲਾ।
ਉਹ ਸਾਲ ਫਿਰ ਬਣਾ ਲੈਣਾ ਆਪਾਂ ਨੇ। ਵੈਸੇ ਅਸੀਂ ਛੋਟਾ ਮਿਲ ਲਿਆ,
ਇਹਦਾ ਚੈਨਲ ਖੋਲ ਕੇ ਦੇਖ ਲਈ ਨਾਲੇ, ਇਹਦਾ ਚੈਨਲ ਇਹਦਾ ਕਰ ਲਈ ਯਾਰ, ਲਾਭ ਹੀ ਦਾ ਭਰ
ਚੈਨਲ ਸਬਸਕ੍ਰਾਈਬ ਕਰ ਲਈਦਾ ਯਾਰ। ਹੁਣ ਉਹਦਾ ਨਾਂ ਨਵਾਂ ਰੱਖਣਾ
ਕਿਆ ਨਾ ਜਾਣਾ ਲਾ ਵੀਰ।
ਨਾ ਨਾ,
ਲਾ ਵੀ
ਆਪੇ ਕੀ ਆਦਾ
ਪੰਜ ਵਾਲਾ ਪੰਜ ਵਾਲਾ।
ਘਰ ਵਾਲਾ ਆਪ ਗਿਆ, ਅਸੀਂ ਨੇ ਕਹਿੰਦੇ ਆਪ ਗਿਆ
ਉਹਦਾ ਨਾਂ ਹੈਗਾ ਪੰਚ ਮਾਲਾ।
ਅੱਛਾ
ਕਹਿੰਦਾ ਹੁਣ ਮੈਂ ਚੈਨਲ ਦਾ ਨਾਮ ਰੱਖਣਾ ਲਾਭ ਹੀਰਾ ਸੀਗਾ। ਕਾਹਤੇ?
ਲਾ ਵੀ ਦਾ ਬਾਬੇ ਦਾ ਉਹਦਾ ਉਹਦੀ ਨਾ ਆਪ ਗਿਆ ਸਾਨੂੰ, ਉਹ ਥੋੜਾ ਮੁੱਕਰਦਾ ਉਹ ਮੁੱਕਰਦਾ।
ਕਹਿੰਦਾ ਸਾਡੇ ਬਾਬੇ ਦਾ ਨਾਂ ਉਦਾਂ ਇਹਨੇ ਆਪ ਗਿਆ। ਉਹ ਮੁੱਕਰਦਾ ਕੈਮਰੇ ਉਹ ਕੈਮਰਾ ਉਹਨੂੰ ਮੁੱਕਰਦਾ ਬਿਨਾਂ
ਆਹਾ,
ਆਹ ਠੀਕ ਆ,
ਕੈਮਰੇ ਤੇ ਸਹੀ ਦਾ।
ਰੱਖ ਦਈਏ ਫਿਰ?
ਠੀਕ ਆ, ਰੱਖ ਦੇ ਯਾਰ।
ਹਾਂ ਬਾਈ, ਤੂੰ ਪਹਿਲਾਂ ਹੋਰੇ ਕਹਿੰਦਾ ਵੀ ਮੋੜ ਪਤਾ ਨਹੀਂ ਕਿ ਮੋੜ
ਹਾਂ, ਨਹੀਂ ਨਹੀਂ, ਲਾ ਵੀ ਰੱਖਿਆ, ਲਾ ਵੀ ਰੱਖ ਰੱਖ ਦੇ, ਰੱਖ
ਨਹੀਂ ਰੱਖਦੀ ਫਿਰ?
ਲਾ ਵੀਰ ਠੀਕ ਆ,
ਦੇ।
ਉਹ ਤਾਂ ਤੇਰੀ ਚੋਇਸ ਆ, ਚੇਂਜ ਕਰ ਦੇ।
ਲਾ ਵੀਰ।
ਆ ਬਾਬੇ ਦਾ ਨਾਮ ਨਾਲੇ
ਤੁਸੀਂ ਦੱਸੋ।
ਪੰਚੇ ਠੀਕ ਆ।
ਨਾਲੇ ਬਾਬੇ ਦਾ ਰੋਜ਼ ਲਾਈ ਕਰੂ।
ਆਈ ਠੀਕ ਆ।
ਆਏਂ ਕੀ ਕਰੂੰਗਾ, ਸਤਿ ਸ੍ਰੀ ਅਕਾਲ ਜੀ, ਮਿਲੋ ਜੀ ਚੈਨਲ ਦਾ ਨਾਮ ਲਾਈ ਕਰੂੰਗਾ।
ਜੱਗੇ ਬੋਸ, ਸਤਿ ਸ਼੍ਰੀ ਅਕਾਲ।
ਆ ਹੈਲੋ ਤੇਰੇ
ਮੈਂ ਠੀਕ ਆ ਉਧਰ ਕੋਈ ਨਹੀਂ, ਬਾਕੀ ਮੌਕੇ ਦੇ ਹਿਸਾਬ ਨਾਲ ਹੋ ਜੇ ਕਰਦਾ
ਮੈਂ ਨਾ ਹੁਣ ਆਇਆ ਵਾ, ਹੁਣ ਗੱਲ ਕਰਾ ਦੂੰਗੀ ਮਹਾ।
ਆ ਤਾਂ ਕਰਾ ਦੀ
ਹੈ ਬਾਈ।
ਹੋਰ ਕੀ ਯਾਰ, ਫੇਰ ਫੇਰ ਚੱਕੀ ਆਈ ਉਹ ਸਮਾਨ ਦੇ
ਉਹ ਨਾ ਕਰਾਉਣ ਤੇ ਪਹਿਲਾਂ ਉਹਨੂੰ ਟਰਾਲੇ ਦਾ ਮੜਾ ਜਿਹਾ ਬੈੱਡ ਬੁੱਡ ਜਿਹਾ ਮਿਣ ਕੇ ਦੇਖ ਲਈ ਵੀ ਕਿੰਨਾ ਕੁ ਆਉਂਦਾ। ਕਈ ਵਾਰੀ ਕਿਆ ਹੁੰਦਾ, ਜੇ ਅੱਠ ਫੁੱਟ ਪਰ ਰੱਖਣਾ ਤਾਂ ਬੈੱਡ ਬੇਸ਼ੱਕ ਟਰਾਲਾ ਵੀ ਥੱਲੇ ਚਲੇ ਜਾਵੇ।
ਰੱਖਣਾ ਉੱਤੇ ਹੀ ਰੱਖਣਾ।
ਆਹੋ ਵਾਰੀ ਦੇ ਬੈੱਡ ਦੇ ਹਿਸਾਬ ਨਾਲ ਰੱਖ।
ਹਾਂ ਹਾਂ, ਉੱਤੇ ਰੱਖੂੰਗਾ,
ਆ ਚੱਕਰ ਆ।
ਉੱਤੇ ਰੱਖੂੰਗੇ।
ਹੂੰ।